ਹਨਾ ਜੀ? ਤੇ ਉਹ ਜੰਗ ਉਮਰ ਦੇ ਵਿੱਚ ਚਲੇ ਗਏ ਨੇ, ਬਾਹਰ ਸਮਾਜ ਦੇ ਵਿੱਚ ਕੀ ਹੋ ਰਿਹਾ ਉਹਨਾਂ ਨੂੰ ਪਤਾ ਨਹੀਂ ਹੁੰਦਾ ਬਹੁਤਾ ਸਮਾਜ ਬਾਰੇ।
ਅੱਛਾ ਭੁਪਿੰਦਰ, ਦੋ ਚੀਜ਼ਾਂ ਪੋਜ਼ਿਟਿਵ ਵੀ ਆ, ਤੁਸੀਂ ਨੈਗੇਟਿਵ ਗੱਲ ਤੇ ਕਹਿ ਲਈ ਜਿੱਦਾਂ ਸਮਾਜ 'ਚ ਹੁੰਦੀ ਆ। ਪੋਜ਼ਿਟਿਵ ਇੱਕ ਇਹ ਕਹੀ ਜਾਂਦੀ ਆ ਕਿ ਫੌਜੀ ਬੜੇ ਸੱਚੇ ਸੁੱਚੇ ਹੁੰਦੇ ਆ, ਝੂਠ ਨਹੀਂ ਬੋਲਦੇ। ਆਮ ਤੌਰ ਤੇ ਸਾਡੇ ਪਿੰਡਾਂ 'ਚ ਇਹ ਗੱਲ ਮੰਨੀ ਜਾਂਦੀ ਆ ਕਿ ਜੇ ਫੌਜੀ ਆਇਆ ਨਾ, ਇਹ ਬੰਦਾ ਬਿਲਕੁਲ ਰੱਬ ਦਾ ਰੂਪ ਹੁੰਦਾ, ਇਹ ਝੂਠ ਨਹੀਂ ਬੋਲਦਾ। ਦੂਜਾ ਇਹ ਹੁੰਦਾ ਕਿ ਫੌਜੀ ਡਿਸਪਲਿਨ ਦੇ ਬੜੇ ਪੱਕੇ ਹੁੰਦੇ ਆ। ਭਾਵੇਂ ਕਿਸੇ ਮੁਲਕ ਦੀ ਹੋਵੇ, ਜਦੋਂ ਉਹਦਾ ਸਿਵਲੀਅਨ ਨਾਲ ਵਾਸਤਾ ਹੁੰਦਾ ਤੇ ਖਾਸ ਕਰਕੇ ਜਦੋਂ ਤੁਸੀਂ ਕਿਹਾ ਨਾ ਵੀ ਜਿੱਦਾਂ ਸਾਨੂੰ ਸਿਖਾਇਆ ਜਾਂਦਾ ਕਿ ਸਾਹਮਣੇ ਵਾਲਾ ਜਿਹੜਾ ਵੀ ਉਹ ਸਾਡਾ ਦੁਸ਼ਮਣ ਆ, ਤੇ ਜਿਹੜੇ ਆਮ ਸਿਵਲੀਅਨ ਹੁੰਦੇ ਆ ਜਿਹੜੇ ਉਹ, ਖਾਸ ਕਰਕੇ ਉਹਨਾਂ ਦੀਆਂ ਔਰਤਾਂ, ਇਹ ਗੱਲ ਬੜੀ ਕਹੀ ਜਾਂਦੀ ਆ ਕਿ ਜਿੱਥੇ ਇਦਾਂ ਦਾ ਡਿਸਟਰਬੈਂਸ ਹੁੰਦੀ ਆ ਉੱਥੇ ਰੇਪ ਬੜੇ ਹੁੰਦੇ ਆ, ਕਿਉਂਕਿ ਫੌਜੀ ਘਰਾਂ ਤੋਂ ਦੂਰ ਹੁੰਦੇ ਆ ਤੇ ਧੱਕੇਸ਼ਾਹੀ ਕਰ ਜਾਂਦੇ ਆ।
ਹਾਂਜੀ ਹਾਂਜੀ।
ਇਹ ਤੁਹਾਨੂੰ ਲੱਗਦਾ ਕਿ ਇਹ ਝੂਠੇ ਦੋਸ਼ ਹੈ ਜਾਂ ਇਦਾਂ ਹੁੰਦਾ ਵੀ ਆ ਕਿ ਫੌਜੀ ਤਾਕਤ ਦੇ ਬਲ ਉਹਨਾਂ ਜਿੱਥੇ ਟੈਰਰਿਜ਼ਮ ਹੁੰਦਾ ਜਾਂ ਜਿੱਥੇ ਡਿਸਟਰਬੈਂਸ ਹੁੰਦੀ ਆ ਉੱਥੇ ਕੁਝ ਇਹੋ ਜਿਹਾ ਕੰਮ ਕਰ ਜਾਂਦੇ ਆ?
ਇਹ ਦੇਖੋ ਜੀ, ਤੁਸੀਂ ਲਗਭਗ ਤੁਸੀਂ ਇਹ ਗੱਲ ਸੁਣਿਆ ਵੀ ਹੈ, ਬਹੁਤ ਸਾਰੀਆਂ ਖਬਰਾਂ ਵੀ ਲੱਗਦੀਆਂ ਨੇ, ਬਹੁਤ ਕਹਿਣ ਦਾ ਮਤਲਬ ਬੰਦੇ ਨੂੰ ਕੋਰਟ ਮਾਰਸ਼ਲ ਵੀ ਹੋਏ ਨੇ ਇਸ ਵਿਸ਼ੇ ਦੇ ਉੱਤੇ। ਇਹ ਲਗਭਗ ਜੇ ਕਹਿ ਦਈਏ ਬਹੁਤ ਜਗ੍ਹਾ ਹੁੰਦਾ ਹੈ, ਕਿਉਂਕਿ ਦੇਖੋ ਮੈਂ ਨਾ ਜੇਐਂਡਕੇ ਦੇ ਵਿੱਚ ਮੈਂ ਖਾਸਾ ਕੁਛ ਸਿੱਖਿਆ, ਖਾਸਾ ਕੁਛ ਦੇਖਿਆ। ਉੱਥੇ ਸਰਚ ਆਪਰੇਸ਼ਨ ਚੱਲਦੇ ਨੇ ਜਦੋਂ ਘਰਾਂ।
Punjab 24x7 TV ਦੇ ਪ੍ਰੋਗਰਾਮ ਜ਼ਿੰਦਗੀ ਦੇ ਅੰਗ ਸੰਗ ਵਿੱਚ ਤੁਹਾਡਾ ਕਰਦੇ ਸਭ ਦਾ ਸਵਾਗਤ। ਅੱਜ ਮੇਰੇ ਨਾਲ ਇੱਕ ਵਿਸ਼ੇਸ਼ ਮਹਿਮਾਨ ਨੇ ਇੰਡੀਆ ਤੋਂ, ਭੁਪਿੰਦਰ ਸਿੰਘ ਫੌਜੀ ਨੇ। ਬਹੁਤ ਅੱਛੇ ਕਹਾਣੀਕਾਰ ਨੇ, ਬਹੁਤ ਸਾਰੀਆਂ ਉਹਨਾਂ ਨੇ ਕਹਾਣੀਆਂ ਲਿਖੀਆਂ। ਉਹਨਾਂ ਦੇ ਬਾਰੇ ਕੁਝ ਗੱਲਬਾਤ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹਨਾਂ ਦੇ ਸਾਹਿਤ ਬਾਰੇ ਕਿਸੇ ਦਿਨ ਫੇਰ ਗੱਲ ਕਰਾਂਗੇ, ਅੱਜ ਉਹਨਾਂ ਦੇ ਥੋੜਾ ਜਿਹਾ ਨਿੱਜੀ ਜ਼ਿੰਦਗੀ ਬਾਰੇ ਥੋੜੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਭੁਪਿੰਦਰ ਤੁਹਾਡਾ ਸਵਾਗਤ ਹੈ ਜੀ, ਬਹੁਤ ਜੀ ਆਇਆਂ ਨੂੰ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਰ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ ਜੀ।
ਹਾਂਜੀ, ਅੱਛਾ ਭੁਪਿੰਦਰ, ਸਭ ਤੋਂ ਪਹਿਲਾਂ ਤੇ ਮੈਨੂੰ ਦੱਸੋ, ਕਿਉਂਕਿ ਮੈਂ ਚਾਹੁੰਦਾ ਮੇਰੇ ਦਰਸ਼ਕਾਂ ਨੂੰ ਪਤਾ ਲੱਗੇ ਤੁਸੀਂ ਕਿੱਥੋਂ, ਕਿਹੜੇ ਸ਼ਹਿਰ ਤੋਂ ਬੋਲਦੇ ਹੋ ਤੇ ਫੌਜੀ ਆਪਣੇ ਨਾਲ ਲਾਉਂਦੇ ਹੋ, ਫੌਜ 'ਚ ਰਹੇ ਹੋ, ਕਿਸ ਤਰ੍ਹਾਂ ਜ਼ਿੰਦਗੀ ਦਾ ਸਫ਼ਰ, ਥੋੜੀ ਜਿਹੀ ਇਹ ਗੱਲ ਕਰ ਲਈਏ ਪਹਿਲਾਂ ਆਪਾਂ।
ਜੀ ਸਰ। ਸਰ ਮੇਰਾ ਜ਼ਿਲ੍ਹਾ ਮਾਨਸਾ ਹੈ,
ਜੀ।
ਪਿੰਡ ਮੇਰਾ ਭਿੱਖੀ ਹੈ ਜੀ।
ਅੱਛਾ ਜੀ, ਗੁੱਡ।
ਤੇ ਮੈਂ ਫੌਜੀ ਇਸ ਕਰਕੇ ਲਿਖ ਰਿਹਾ ਕਿਉਂਕਿ ਮੈਂ ਫੌਜ ਦੇ ਵਿੱਚ 17 ਸਾਲ ਨੌਕਰੀ ਕੀਤੀ ਹੈ ਜੀ।
ਅੱਛਾ ਜੀ।
ਹਾਂਜੀ, ਕਿਉਂਕਿ ਬਹੁਤ
ਕੈਚ ਕਰਕੇ ਆਏ ਹੋ? ਮੇਰੀ ਸਾਰੀ ਫੈਮਿਲੀ ਫੌਜੀ ਆ, ਮੈਂ ਤਾਂ ਤੁਹਾਡੇ ਕੋਲ ਜਾਣਨ ਚ ਇੰਟਰਸਟਡ ਆ ਕਿ ਕਿਹੜੀ ਕਿਹੜੀ ਕੋਰ ਚ ਕਿੱਥੇ ਕੀਤੀ ਤੁਸੀਂ ਜੌਬ?
ਮੈਂ AFC core, supply core 'ਚ।
ਸਪਲਾਈ ਕੋਰ 'ਚ, ਅੱਛਾ ਜੀ, ਹਾਂ।
ਹਾਂ, ਮੈਂ ਡਰਾਈਵਰ ਹੁੰਦਾ ਸੀ ਉੱਥੇ।
ਅੱਛਾ ਜੀ, ਤੇ ਕਿਸ ਤਰ੍ਹਾਂ ਦੀ ਜ਼ਿੰਦਗੀ ਹੁੰਦੀ ਫੌਜੀਆਂ ਦੀ?
ਹਾਂਜੀ।
ਕੱਲ ਪਰਸੋਂ ਮੇਰਾ ਇੱਕ ਮਿੱਤਰ ਨੇ, ਪੱਤਰਕਾਰ ਮਨਮੋਹਨ ਢਿੱਲੋਂ, ਉਹਨਾਂ ਨੇ ਆਪਣੇ ਪਿੰਡ ਦੇ ਨਛੱਤਰ ਦੀ ਇੱਕ ਕਹਾਣੀ ਮੈਨੂੰ ਸੁਣਾਈ, ਜਿਹੜਾ ਫੌਜ 'ਚ ਚਲ ਗਿਆ ਤੇ ਉਹ ਚਲ ਗਏ ਯੂਨੀਵਰਸਿਟੀ। ਕਈ ਸਾਲਾਂ ਬਾਅਦ ਉਹ ਮਿਲਦੇ ਆ, ਉਹ ਡਿਊਟੀ ਅਚਾਨਕ ਲੱਗੀ ਹੁੰਦੀ ਜੰਮੂ ਕਸ਼ਮੀਰ 'ਚ, ਤੇ ਉਹ ਪਛਾਣ ਲੈਂਦਾ ਉਹਨਾਂ ਨੂੰ, ਤੇ ਉਹ ਫੌਜੀ ਦਾ ਉਦਰੇਵਾ ਹੁੰਦਾ, ਕਹਿੰਦਾ ਯਾਰ 1.5 ਸਾਲ ਹੋ ਗਏ ਮੇਰੀ ਡਿਊਟੀ ਲੱਗੀ ਆ ਇੱਥੇ, ਇਹੋ ਜਿਹੀ ਜਗ੍ਹਾ ਤੇ ਮੈਨੂੰ ਛੁੱਟੀ ਨਹੀਂ ਮਿਲ ਰਹੀ।
ਹਾਂਜੀ।
ਤੇ ਉਹ ਜਦੋਂ ਉਹਨੂੰ ਪਿੰਡ ਦਾ ਬੰਦਾ ਮਿਲਦਾ, ਭਰਾ ਮਿਲਦਾ, ਤੇ ਉਹਦਾ ਸਾਰਾ ਉਦਰੇਵਾ ਦੂਰ ਹੋ ਜਾਂਦਾ ਤੇ ਬੜਾ ਉਹ ਦੋਵੇਂ ਜੱਫੀਆਂ ਪਾ ਕੇ ਰੋਂਦੇ ਆ। ਮਤਲਬ ਤੁਸੀਂ ਦੱਸੋ ਫੌਜ ਦੀ ਜੌਬ ਹੁੰਦੀ ਕਿੱਦਾਂ ਦੀ ਆ?
ਫੌਜ ਦੀ ਜੋਬ ਜੇ ਸਿੱਧੇ ਤੌਰ ਤੇ ਕਹਿ ਦਈਏ
ਹਾਂਜੀ।
ਤੇ ਜਿਵੇਂ ਜ਼ਿਆਦਾਤਰ ਫੌਜੀਆਂ ਨੂੰ ਇਹ ਕਹੀ ਜਾਂਦੇ ਵੀ ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿਸੇ ਚੀਜ਼ ਦਾ।
ਹਾਂ,
ਸਿੱਧੇ ਤੌਰ ਤੇ ਇਹ ਵੀ ਕਹਿ ਦਿੰਦੇ ਨੇ ਵੀ ਇਹਨਾਂ ਨੂੰ ਅਕਲ ਨਹੀਂ ਹੁੰਦੀ, ਹੈ ਨਾ ਜੀ।
ਸਿਵਲੀਅਨ ਕਹਿੰਦੇ, ਸਿਵਲੀਅਨ ਕਹਿ ਦਿੰਦੇ ਆ ਕੇ ਜੋ ਤੁਸੀਂ।
ਕਿਉਂਕਿ
ਅੱਛਾ, ਹਾਂ
ਹਾਂ, ਸਿਵਲੀਅਨ ਇੱਕੋ ਆਪਣਾ ਪੰਜਾਬੀ 'ਚ ਹੋਰ ਕੋਈ ਮੁਹਾਵਰਾ ਵਰਤਦੇ ਨੇ, ਜਾਣੀ ਕਿ ਉਹ ਸ਼ਬਦ ਵਰਤਦੇ ਫੌਜੀ ਪਲੰਮ ਹੁੰਦੇ ਨੇ, ਹੈ ਨਾ ਜੀ।
ਹਾਂਜੀ।
ਕਿਉਂਕਿ ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਕਾਰਨ ਕੀ ਹੈ, ਮੈਂ ਇਸੇ ਕਰਕੇ ਆਪਦੇ ਨਾਂ ਦੇ ਨਾਲ ਹੀ ਫੌਜੀ ਇਸੇ ਕਰਕੇ ਲਾਇਆ।
ਹੂੰ ਹੂੰ
ਨਹੀਂ ਅਦਰਵਾਇਜ਼ ਮੈਂ ਨਹੀਂ ਕੁਛ ਲਿਖ ਸਕਦਾ ਜਿੰਨੇ ਆਮ ਚੱਲਦੇ ਨੇ ਨਾਮ।
ਜੀ ਜੀ ਬਿਲਕੁਲ।
ਕਿਉਂਕਿ ਫੌਜੀ ਦੀ ਜ਼ਿੰਦਗੀ ਹੈ ਜਿਹੜੀ, ਫੌਜੀ 3 ਮਹੀਨੇ ਛੁੱਟੀ ਆਉਂਦਾ ਸੀ ਸਾਲ ਦੇ ਵਿੱਚ।
ਹਾਂਜੀ।
ਉਹ ਛੁੱਟੀ ਦੇ ਵਿੱਚ ਵੀ ਹੁੰਦਾ 2 ਮਹੀਨੇ ਇਕੱਠੀ ਛੁੱਟੀ ਮਿਲ ਜਾਂਦੀ ਹੈ, ਮਹੀਨਾ ਮਹੀਨਾ ਕਰਕੇ ਲੈ ਜਾਂਦੀ। ਇੱਕ ਸੀਐਲ ਛੁੱਟੀ ਹੁੰਦੀ ਹੈ ਜਿਹੜੀ, ਉਹ 20 ਦਿਨ ਲੈ, 15 ਦਿਨ ਲੈ, ਉਹ ਇਸ ਤਰ੍ਹਾਂ ਕਰਕੇ ਮਿਲਦੀ ਹੈ ਜੀ, ਇਕੱਠੀ ਛੁੱਟੀ ਨਹੀਂ ਆਉਂਦਾ ਲਗਭਗ।
ਹੂੰ ਹੂੰ
ਕਿਉਂਕਿ ਉਹਦੇ ਵਿੱਚ ਉਹ ਫੌਜੀ ਦਾ ਜੀਵਨ 9 ਮਹੀਨੇ ਮੰਨ ਲਓ ਵੀ ਉਹ ਫੌਜ ਦੇ ਵਿੱਚ ਹੀ ਰਹਿੰਦਾ, ਫੌਜ ਦੀਆਂ ਗਤੀਵਿਧੀਆਂ ਨੇ ਉਹਨਾਂ ਨਾਲ ਹੀ ਉਹ ਸੰਪਰਕ ਰਹਿੰਦਾ ਤੇ ਆਮ ਸਮਾਜ ਨਾਲੋਂ ਟੁੱਟਿਆ ਹੁੰਦਾ ਉਹ।
ਜੀ। ਹੂੰ ਹੂੰ
ਉਹ ਸਮਾਜ ਦੇ ਬਾਰੇ, ਕਿਉਂਕਿ ਜੰਗ ਉਮਰ ਦੇ ਵਿੱਚ ਹੀ ਚਲੇ ਜਾਂਦੇ, ਜਿਵੇਂ ਮੈਂ 18 ਕੁ ਸਾਲ ਦੀ ਉਮਰ ਦੇ ਵਿੱਚ ਚਲਿਆ ਗਿਆ ਸੀ,
ਅੱਛਾ ਜੀ, ਹਾਂ।
ਹਨਾ ਜੀ। ਤੇ ਉਹ ਜੰਗ ਉਮਰ ਦੇ ਵਿੱਚ ਚਲੇ ਗਏ ਨੇ, ਬਾਹਰ ਸਮਾਜ ਦੇ ਵਿੱਚ ਕੀ ਹੋ ਰਿਹਾ ਉਹਨਾਂ ਨੂੰ ਪਤਾ ਨਹੀਂ ਹੁੰਦਾ ਬਹੁਤਾ ਸਮਾਜ ਬਾਰੇ।
ਹੂੰ ਹੂੰ ਹੂੰ
ਕਿਉਂਕਿ ਉਹ ਉਮਰ ਜਾਣੀ ਕਿ ਜਿਹੜੀ ਹੁੰਦੀ ਹੈ ਬਹੁਤ ਸਮਝਣ ਦੀ ਉਮਰ ਹੁੰਦੀ ਹੈ, ਫਿਰ ਫੌਜ ਵਾਲੀ ਜਿਹੜੀ ਗਤੀਵਿਧੀ ਹੈ ਜ਼ਿਆਦਾ ਉਹੀ ਸਮਝਦਾ ਬੰਦਾ ਜੀ ਉਹ।
ਬਿਲਕੁਲ ਸਹੀ ਕਹਿ ਰਹੇ ਹੋ, ਹਾਂਜੀ।
ਹਾਂਜੀ, ਇਸੇ ਕਰਕੇ ਜਿਹੜੀ ਫੌਜ ਦੀ ਜ਼ਿੰਦਗੀ ਹੁੰਦੀ ਹੈ ਜੀ, ਕਿਉਂਕਿ ਇਹ ਵੀ ਕਹਿੰਦੇ ਹਮੇਸ਼ਾ ਜਾਣੀ ਕਿ ਜਾਨ ਆ ਜਿਹੜੀ ਤਲੀ ਦੇ ਉੱਤੇ ਹੁੰਦੀ ਹੈ ਜੀ।
ਹੂੰ ਹੂੰ
ਕਠਿਨਾਈਆਂ ਭਰੀ, ਵਿਛੋੜੇ ਵਾਲੀ, ਹਨਾ ਜੀ, ਘਰ-ਬਾਰ ਤੋਂ ਦੂਰ ਰਹਿਣਾ, ਇਸ ਤਰ੍ਹਾਂ ਦੀ ਫੌਜੀ ਦੀ ਜ਼ਿੰਦਗੀ ਹੁੰਦੀ ਹੈ।
ਅੱਛਾ ਭੁਪਿੰਦਰ, ਦੋ ਚੀਜ਼ਾਂ ਪੋਜ਼ਿਟਿਵ ਵੀ ਆ, ਤੁਸੀਂ ਨੈਗੇਟਿਵ ਗੱਲ ਤੇ ਕਹਿ ਲਈ ਜਿੱਦਾਂ ਸਮਾਜ 'ਚ ਹੁੰਦੀ ਆ। ਪੋਜ਼ਿਟਿਵ ਇੱਕ ਇਹ ਕਹੀ ਜਾਂਦੀ ਆ ਕਿ ਫੌਜੀ ਬੜੇ ਸੱਚੇ ਸੁੱਚੇ ਹੁੰਦੇ ਆ, ਝੂਠ ਨਹੀਂ ਬੋਲਦੇ। ਆਮ ਤੌਰ ਤੇ ਸਾਡੇ ਪਿੰਡਾਂ 'ਚ ਇਹ ਗੱਲ ਮੰਨੀ ਜਾਂਦੀ ਆ ਕਿ ਜੇ ਫੌਜੀ ਆਇਆ ਨਾ, ਇਹ ਬੰਦਾ ਬਿਲਕੁਲ ਰੱਬ ਦਾ ਰੂਪ ਹੁੰਦਾ, ਇਹ ਝੂਠ ਨਹੀਂ ਬੋਲਦਾ। ਦੂਜਾ ਇਹ ਹੁੰਦਾ ਕਿ ਫੌਜੀ ਡਿਸਪਲਿਨ ਦੇ ਬੜੇ ਪੱਕੇ ਹੁੰਦੇ ਆ, ਲਗਭਗ ਮਤਲਬ ਵੀ ਆਪਣਾ ਜਿਸ ਤਰ੍ਹਾਂ ਦਾ ਰੂਟੀਨ ਉਹਨਾਂ ਉੱਥੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਲੰਬੀ ਸਮੇਂ ਨੌਕਰੀ ਕਰਨ ਨਾਲ ਜਿਹੜਾ ਫੌਜ ਦਾ ਡਿਸਪਲਿਨ ਆ ਉਹ ਮਨੁੱਖ 'ਚ ਆ ਜਾਂਦਾ। ਇਹਦੇ ਬਾਰੇ ਤੁਹਾਡੇ ਕੀ ਖਿਆਲ ਆ?
ਨਹੀਂ, ਬਿਲਕੁਲ ਜੇ ਹੈਗਾ ਡਿਸਪਲਿਨ ਦੀ ਗੱਲ ਤਾਂ ਇਹ ਹੁੰਦੀ, ਮੰਨ ਲਓ ਵੀ ਮੈਂ ਹੁਣ ਇੱਥੇ ਜਾਣੀ ਕਿ ਰਹਿਣਾ, ਚਲੋ ਅੱਜ ਕੱਲ੍ਹ ਮੈਂ ਪੱਗ ਬੰਨ੍ਹਦਾ, ਪਹਿਲਾਂ ਮੈਂ ਫੌਜ ਦੇ ਵਿੱਚ ਹੀ ਪੱਗ ਬੰਨ੍ਹੀ, ਜਿੱਦੀ ਮੈਂ ਛੱਡਤੀ ਸੀ ਤੇ ਹੁਣ ਤੋਂ ਮੈਂ ਲਗਭਗ ਸਾਲ ਭਰ ਤੋਂ ਮੈਂ ਪੱਗ ਬੰਨ੍ਹਦਾ।
ਜੀ।
ਮੈਂ ਜਦੋਂ ਉੱਥੇ ਜਾਂਦਾ ਹੁੰਦਾ ਬਾਹਰ ਬਾਈਕ ਲੈ ਕੇ ਜਾਂਦਾ, ਮੈਂ ਹੈਲਮਟ ਲੈ ਕੇ ਜਾਣਾ ਹੁੰਦਾ
ਹਾਂ ਹਾਂ
ਤੇ ਘਰੋਂ ਨਿਕਲਣਾ ਤੇ ਸਕੂਟਰੀ ਤੇ ਵੀ ਹੁੰਦਾ ਤਾਂ ਵੀ ਮੈਂ ਹੈਲਮਟ ਲੈ ਕੇ ਜਾਂਦਾ, ਪਰ ਉੱਥੇ ਲੋਕ ਮੈਨੂੰ ਦੇਖ ਕੇ ਕਹਿੰਦੇ ਵੇਖੋ ਇਹ ਹੈਲਮਟ ਲਈ ਫਿਰਦਾ, ਕਿਉਂਕਿ ਬਹੁਤੇ ਲੋਕ ਬਿਨਾਂ ਐਂ ਤੁਰੇ ਫਿਰਦੇ ਨੇ। ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ, ਮੈਨੂੰ ਐਂ ਲੱਗਦਾ ਵੀ ਇਹ ਚੰਗੀ ਚੀਜ਼ ਹੈ ਕਿ ਸਿੱਖਿਆ ਵੀ ਨਹੀਂ ਉੱਥੇ ਬਹੁਤ ਕੁਛ ਵੀ, ਕਿਉਂਕਿ ਹੈਲਮਟ ਦਾ ਸੇਫਟੀ ਵਾਸਤੇ ਆ ਵੀ ਉਹ ਆਪਾਂ ਨੂੰ ਕਹਿਣ ਦਾ ਮਤਲਬ ਪਨਿਸ਼ਮੈਂਟ ਨਹੀਂ ਹੈਗਾ।
ਹਾਂ, ਬਿਲਕੁਲ ਵਧੀਆ। ਇਹੀ ਫਰਕ ਹੁੰਦਾ ਨਾ ਸਾਡੀ ਸੋਚ ਦਾ, ਇਹੀ ਤਾਂ ਪੋਜ਼ਿਟਿਵ ਚੀਜ਼ ਹੈਗੀ ਆ।
ਹਾਂਜੀ,
ਹਾਂਜੀ।
ਬਿਲਕੁਲ। ਦੂਜੀ ਗੱਲ ਜਿਹੜੀ ਤੁਸੀਂ ਕਰੀ ਫੌਜੀ ਸਰਦੀ, ਫੌਜੀ ਦੀ ਗੱਲ ਇਹ ਹੁੰਦੀ ਹੈ ਵੀ ਉਹਨੇ ਜਿਹੜਾ ਕੁਝ ਕਹਿਣਾ ਉਹ ਮੂੰਹ ਤੇ ਹੀ ਕਹਿ ਦੇਣਾ,
ਹੂੰ
ਬਿਲਕੁਲ ਸਪਸ਼ਟ ਕਹਿ ਦੇਣਾ ਵੀ ਐਂ ਕਰਕੇ ਆਏ ਨਹੀਂ, ਕਿਉਂਕਿ ਸਿਖਾਇਆ ਵੀ ਸਾਨੂੰ ਉੱਥੇ ਜਾਂਦਾ ਹੁੰਦਾ। ਚਲੋ ਪਿਛਲੇ ਦਿਨਾਂ ਤੇ ਮੇਰੀ ਕਿਸੇ ਨਾਲ ਗੱਲਬਾਤ ਹੋ ਗਈ ਤੇ ਉਹ ਮੈਨੂੰ ਇਸੇ ਤਰ੍ਹਾਂ ਕਹਿਣ ਲੱਗੇ ਵੀ ਯਾਰ ਐਂ ਕਰਕੇ ਵੀ ਆਹ ਫਲਾਣੀ ਗੱਲ ਐਂ ਸੀ, ਕਹਿੰਦਾ ਵੀ ਤੁਹਾਡੀ ਫੌਜ 'ਚ ਐਂ ਸਿਖਾਇਆ ਜਾਂਦਾ।
ਹੂੰ
ਮੈਂ ਕਿਹਾ ਜੀ ਸਾਨੂੰ ਤਾਂ ਫੌਜ 'ਚ ਇਹੀ ਸਿਖਾਇਆ ਜਾਂਦਾ ਵੀ ਸਾਹਮਣੇ ਵਾਲੇ ਨੂੰ ਦੁਸ਼ਮਣ ਸਮਝੋ,
ਹਾਂ ਹੂੰ
ਕਿਉਂਕਿ ਉਹਦੇ ਨਾਲ ਇੱਕ ਗੱਲ ਜੁੜਦੀ ਹੋਰ ਦੱਸਦਾ ਕਿ ਮੈਂ ਡਰਾਈਵਿੰਗ ਕਰੀ ਹੈ ਨਾ, ਸਾਡੀ PSC ਜਿਹੜੀ ਕੋਰ ਹੈ MT, ਉਹਦੇ ਵਿੱਚ ਗੱਡੀਆਂ ਨੂੰ ਟੋਟਲੀ ਆਰਮੀ ਦਾ ਸਪਲਾਈ ਸਮਾਨ ਸਾਡਾ ਗੱਡੀਆਂ ਥਰੂ ਜਾਂਦਾ ਜੀ, ਕਿਉਂਕਿ ਲਗਭਗ 600-700 ਗੱਡੀ ਸਾਡੀ ਇੱਕ ਬਟਾਲੀਅਨ ਦੇ ਵਿੱਚ ਹੁੰਦੀ ਹੈ
ਜੀ। ਹੂੰ ਹੂੰ
ਤੇ ਉਹਦੇ ਵਿੱਚ ਵੀ ਜਾਂਦੇ। ਉਹਦੇ ਵਿੱਚ ਜਦੋਂ ਸਾਨੂੰ ਡਰਾਈਵਿੰਗ ਦੀ ਟ੍ਰੇਨਿੰਗ ਦਿੰਦੇ ਆ ਨਾ ਜੀ, ਜਦੋਂ ਅਸੀਂ ਰੋਡ ਤੇ ਲੈ ਕੇ ਨਿਕਲੇ, ਸਾਡੇ ਉਸਤਾਦ ਸੀ, ਸਾਨੂੰ ਕੁੱਟਦੇ ਹੁੰਦੇ, ਮਾਰਦੇ ਸੀ, ਸਾਡੇ ਡੰਡੇ ਮਾਰਦੇ ਸਿਖਾਉਂਦੇ ਹੁੰਦੇ, ਕਿਉਂਕਿ ਜਾਂ ਤਾਂ ਕਿ ਤੁਸੀਂ ਪੱਕੇ ਡਰਾਈਵਰ ਬਣ ਜਾਓ ਵੀ ਕਿਸੇ ਦਾ ਤੁਹਾਥੋਂ ਨੁਕਸਾਨ ਨਾ ਹੋਵੇ ਤੇ ਆਪਣਾ ਤੁਸੀਂ ਨੁਕਸਾਨ ਨਾ ਕਰੋ।
ਹੂੰ ਹੂੰ ਹੂੰ
ਉਹ ਸਾਨੂੰ ਇੱਕ ਗੱਲ ਕਹਿੰਦੇ ਹੁੰਦੇ ਸੀ, ਜੇ ਤੁਸੀਂ ਰੋਡ ਤੇ ਚੜ੍ਹ ਗਏ ਨਾ, ਵੀ ਸਾਹਮਣੇ ਵਾਲੇ ਨੂੰ ਤੁਸੀਂ ਪਾਗਲ ਸਮਝੋ ਜਿਹੜਾ ਗੱਡੀ ਲਈ ਆਉਂਦਾ,
ਹੂੰ ਹੂੰ
ਉਹ ਤੋਂ ਤੁਸੀਂ ਨੇ ਬਚਣਾ, ਨਾ ਕਿ ਉਹ ਤੁਹਾਨੂੰ ਬਚਾਊਗਾ।
ਹੂੰ। ਭੁਪਿੰਦਰ, ਇਹ ਵੀ ਕਿਹਾ ਜਾਂਦਾ ਕਿ ਜਿਹੜੇ ਫੌਜੀ ਡਰਾਈਵਰ ਹੁੰਦੇ ਆ ਉਹ ਕਾਨਵਾਈ ਦੇ ਐਕਸਪਰਟ ਹੁੰਦੇ, ਕਾਨਵਾਈ 'ਚ ਗੱਡੀ ਚਲਾਈ ਜਾਂਦੇ, ਜੇ ਇਕੱਲੇ ਚਲਾਉਣ ਤੇ ਫਿਰ ਗੜਬੜ ਵੀ ਕਰ ਦਿੰਦੇ ਆ।
ਨਹੀਂ, ਹੁੰਦਾ ਹੈ ਚਲੋ ਚਲੋ ਮੈਂ ਤਾਂ ਖੈਰ ਲਈ ਫਿਰਦਾ ਜੀ ਉਦੋਂ ਦਾ ਗੱਡੀ।
ਲਾਈਟਰ ਮੂਡ ਚ ਕਹਿ ਰਿਹਾ ਤੁਹਾਨੂੰ ਮੈਂ ਆਪਾਂ।
ਨਹੀਂ ਨਹੀਂ, ਉਹ ਮੈਂ ਤੁਹਾਨੂੰ ਦੱਸਦਾ ਵੀ ਕੋਈ ਕਾਨਵਾਈ ਤੇ ਗੱਡੀ ਚਲਾਉਣ ਦਾ ਮਤਲਬ ਇਹ ਹੁੰਦਾ ਵੀ ਉਹ ਗੱਡੀ ਆਉਂਦੀ ਇੱਕ ਹੈਵੀ ਗੱਡੀ, ਹੈਵੀ ਵਹੀਕਲ ਆ ਜਿਹੜੇ ਉਹ ਚਲਾਉਂਦੇ ਨੇ, ਕਿਉਂਕਿ ਇੱਕ ਆਮ ਬਾਜ਼ਾਰਾਂ ਦੇ ਵਿੱਚ ਕੀ ਆ, ਹੁਣ ਆਪਣੇ ਇੱਥੇ ਚੱਲਦੇ ਸ਼ਹਿਰਾਂ ਦੇ ਵਿੱਚ ਲਾਈਟ ਵਹੀਕਲ ਗੱਡੀ ਆ ਜਾਂਦੀ ਹੈ ਜੀ, ਇਹ ਫਰਕ ਹੋ ਜਾਂਦਾ ਹੈ।
ਹਾਂ ਜੀ ਜੀ। ਹੂੰ ਹੂੰ
ਕਿਉਂਕਿ ਜਿਹੜਾ ਉੱਥੇ ਮੈਂ ਲਗਭਗ ਜੇ ਤੁਹਾਨੂੰ ਕਹਾਂ ਵੀ ਮੈਂ ਮੋਟਰਸਾਈਕਲ ਤੋਂ ਲੈ ਕੇ ਹਰ ਇੱਕ ਵਹੀਕਲ ਆਰਮੀ ਦੇ ਅੰਦਰ ਚਲਾਇਆ, ਮੈਂ ਸਿੱਖਿਆ ਵੀ ਉੱਥੇ ਹੀ ਹੈ ਜੀ, ਘਰੇ ਕੁਛ ਨਹੀਂ ਸੀਗਾ ਆਪਣੇ ਕੋਲ।
ਜੀ ਜੀ। ਅੱਛਾ ਭੁਪਿੰਦਰ, ਮੈਂ ਹੁਣ ਚਲੋ ਕੁਝ ਹੋਰ ਗੱਲਾਂ ਕਰਦੇ ਆਂ। ਜਿਹੜੀ ਫੌਜ ਦੇ ਅਫਸਰ ਹੁੰਦੇ, ਕਮਿਸ਼ਨਡ ਅਫਸਰ, ਜਾਂ ਤੁਹਾਡੇ ਚੋਂ ਜਿਹੜੇ ਬਣ ਕੇ ਜੇਸੀਓਸ ਵਗੈਰਾ ਹੁੰਦੇ ਆ, ਜਿਵੇਂ ਇੰਸਟ੍ਰਕਟਰ ਬੜੀ ਸਖਤੀ ਨਾਲ ਸਿਖਾਉਂਦੇ ਆ ਚੀਜ਼ਾਂ, ਡਿਸਪਲਿਨ ਬੜੀ ਸਖਤੀ ਨਾਲ, ਉਹਨਾਂ ਦਾ ਜਵਾਨਾਂ ਨਾਲ ਕਿੱਦਾਂ ਦਾ ਵਿਵਹਾਰ ਹੁੰਦਾ?
ਹਾਂਜੀ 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 ਹਾਂਜੀ।
ਥੋੜ੍ਹਾ ਜਿਹਾ ਇਹ ਸਾਨੂੰ ਜਾਣਕਾਰੀ ਦਿਓ ਕਿ ਜਿਹੜੇ ਅਫਸਰ ਹੁੰਦੇ ਆ ਉਹਨਾਂ ਦਾ ਰਹਿਣ ਸਹਿਣ, ਗੱਲਬਾਤ ਕੁਝ ਹੋਰ ਤਰ੍ਹਾਂ ਹੁੰਦੀ ਆ, ਕਿ ਜਿਹੜੇ ਜਵਾਨ ਆ ਉਹਨਾਂ ਨਾਲ ਯੂਨਿਟਾਂ ਦੇ ਵਿੱਚ ਉਹਨਾਂ ਦਾ ਵਿਵਹਾਰ ਕਿੱਦਾਂ ਹੁੰਦਾ? ਕੋਈ ਐਕਸਪੀਰੀਅੰਸ ਤੁਹਾਡਾ ਲੰਬੀ ਜਿਹੜੀ ਸਰਵਿਸ ਕੀਤੀ ਉਹਦੇ ਵਿੱਚ ਪੋਜ਼ਿਟਿਵ ਤੇ ਨੈਗੇਟਿਵ ਦੋਵੇਂ ਗੱਲਾਂ ਸਾਂਝੀਆਂ ਕਰੋ ਸਾਨੂੰ।
ਇਹ ਦੇਖੋ ਜੀ, ਇਹਦੇ ਵਿੱਚ ਆਰਮੀ ਦੇ ਵਿੱਚ ਜਿਹੜਾ ਇੱਕ ਵਰਗ ਹੈ ਹਨਾ, ਇਹਦੇ ਵਿੱਚ ਤਿੰਨ ਕੇ ਤਿੰਨ ਵਰਗ ਨੇ।
ਜੀ
ਪਹਿਲਾ ਕੀ ਹੈ, ਜਵਾਨਾਂ ਵਾਲਾ ਵਰਗ ਹੈ ਜਿਹੜਾ ਉਹ ਹੌਲਦਾਰ ਤੱਕ ਹੈ।
ਜੀ।
ਠੀਕ ਹੈ ਜੀ। ਉਹ ਤੋਂ ਬਾਅਦ ਆ ਜਾਂਦਾ ਹੈ ਜਿਹੜਾ ਆਪਾਂ ਸੂਬੇਦਾਰ, ਨਾਲ ਸੂਬੇਦਾਰ ਤੋਂ ਸੂਬੇਦਾਰ ਮੇਜਰ ਤੱਕ, ਉਹ ਜੀਐਸਪੀ ਰੈਂਕ ਦੇ ਉਹ ਆ ਗਏ ਹਨਾ ਜੀ।
ਜੂਨੀਅਰ ਕਮਿਸ਼ਨ ਅਫਸਰ, ਹਾਂਜੀ ਹਾਂ।
ਹਾਂ, ਜੂਨੀਅਰ ਕਮਿਸ਼ਨਰ ਅਫਸਰ ਆ। ਤੇ ਉਹ ਤੋਂ ਬਾਅਦ ਅਫਸਰ ਆ ਜਾਂਦੇ ਆ ਲੈਫਟੀਨੈਂਟ ਤੋਂ ਲੈ ਕੇ ਜਨਰਲ ਤੱਕ।
ਕਮਿਸ਼ਨ ਅਫਸਰ ਜਿਹਨੂੰ ਕਹਿੰਦੇ ਆ, ਠੀਕ ਹੈ ਜੀ।
ਜਿਹੜੇ ਕਮਿਸ਼ਨ ਅਫਸਰ ਦੇ ਡਾਇਰੈਕਟ ਕਮਿਸ਼ਨ ਲੈ ਕੇ ਭਰਤੀ ਹੁੰਦੀ ਹੈ। ਇਹ ਤਿੰਨ ਵਰਗ ਨੇ, ਤਿੰਨਾਂ ਬੰਦਿਆਂ ਦੀਆਂ ਜਿਹੜੇ ਆ ਮੈਸ ਖਾਣੇ ਵਾਲੀ ਅਲੱਗ-ਅਲੱਗ ਹੈ।
ਜੀ ਜੀ ਜੀ। ਅੱਛਾ ਜੀ।
ਕਿਉਂਕਿ ਜਿਹੜੀ ਜਵਾਨਾਂ ਦੀ ਮੈਸ ਹੈ, ਜਵਾਨਾਂ ਦੀ ਮੈਸ ਨਹੀਂ ਇਹਦੀ, ਉਹਨੂੰ ਲੰਗਰ ਹੀ ਕਹਿੰਦੇ ਆ ਸਿੱਧਾ, ਇਹ ਲੰਗਰ ਹਾਲ।
ਹੂੰ। ਅੱਛਾ ਜੀ।
ਤੇ ਜੇਸੀ ਦੀ ਮੈਸ ਬਣ ਜਾਂਦੀ ਹੈ।
ਹਾਂ ਹਾਂ।
ਤੇ ਉਹ ਆ ਉਹਨਾਂ ਦੀ ਮੈਸ ਵੀ ਉਹਨਾਂ ਦਾ ਖਾਣਾ ਅੱਡ ਬਣਦਾ।
ਹੂੰ ਹੂੰ
ਤੇ ਜਿਹੜੇ ਅਫਸਰਾਂ ਦਾ ਖਾਣਾ ਤਾਂ ਤਕਰੀਬਨ ਹੈ ਹੀ ਅਲੱਗ ਹੀ ਹੁੰਦਾ ਹੈ।
ਹੂੰ।
ਵੀ ਇਹ ਤਿੰਨ ਵਰਗਾਂ ਦੇ ਵਿੱਚ ਜਿਹੜੀ ਹੈ ਫੌਜ ਵੰਡੀ ਹੋਈ ਹੈ।
ਅੱਛਾ ਭੁਪਿੰਦਰ, ਇਹ ਦੱਸੋ ਵੀ ਖਾਣੇ ਦੇ ਵਿੱਚ ਕੁਆਲਿਟੀ 'ਚ ਜਾਂ ਕੋਈ ਚੀਜ਼ਾਂ, ਪਿੱਛੇ ਜੇ ਇੱਕ ਫੌਜੀ ਦੀ ਬੜੀ ਵੀਡੀਓ ਵਾਇਰਲ ਹੋਈ ਸੀਗੀ ਕਿ ਸਾਨੂੰ ਤਾਂ ਪਾਣੀ ਵਾਲੀ ਦਾਲ ਦਿੱਤੀ ਜਾਂਦੀ ਆ, ਸਬਜ਼ੀ ਚੰਗੀ ਨਹੀਂ ਦਿੱਤੀ ਜਾਂਦੀ, ਕਿਉਂਕਿ ਜਵਾਨਾਂ ਦੇ ਸਿਰ ਤੇ ਸਾਰੀ ਗੇਮ ਹੁੰਦੀ ਆ।
ਹਾਂ ਹਾਂ,
ਆਪਾਂ ਜਦੋਂ ਅੱਜ ਕੱਲ੍ਹ ਦੇ ਦੌਰ ਚੋਂ ਲੰਘ ਰਹੇ ਆ ਜਿੱਥੇ ਦੁਨੀਆ 'ਚ ਬੜੇ ਤਣਾਅ ਵਧੇ ਹੋਏ ਆ, ਤੇ ਫੌਜ ਦੇ ਆਸਰੇ ਹੀ ਅਸੀਂ ਸੁੱਖ ਦੀ ਨੀਂਦ ਸੌਂਦੇ ਆ, ਜਿਹੜੇ ਪਿੱਛੇ ਲੋਕ ਸੌਂਦੇ ਆ, ਨਹੀਂ ਤੇ ਜਿੱਦਾਂ ਦੇ ਹਾਲਾਤ ਹੁੰਦੇ ਆਲੇ ਦੁਆਲੇ, ਤੇ ਫੌਜੀ ਦੀ ਮਤਲਬ ਜਿਹੜੀ ਰਿਸਪੈਕਟ ਆ ਉਹ ਆਮ ਅਸੀਂ ਬਹੁਤ ਕਰਦੇ ਆ, ਜਿਹੜੇ ਬਾਰਡਰ ਸਟੇਟਾਂ ਨੇ ਅਸੀਂ ਬਹੁਤ ਰਿਸਪੈਕਟ ਕਰਦੇ ਆ ਕਿ ਫੌਜੀ ਬਹੁਤ ਜੈ ਜਵਾਨ। ਨਿੱਕੇ ਹੁੰਦੇ ਆਪਾਂ ਜਦੋਂ ਸਕੂਲ ਪੜ੍ਹਦੇ ਸੀ, ਫੌਜ ਦੀ ਗੱਡੀ ਲੱਗਦੀ ਸੀ ਤੇ ਅਸੀਂ ਸਲੂਟ ਮਾਰਦੇ ਹੁੰਦੇ ਸੀ ਕਿ ਸਾਰੇ, ਮੈਨੂੰ ਯਾਦ ਆ।
ਬਿਲਕੁਲ।
ਤੇ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਕਿ ਜਿਹੜੀ ਖਾਣੇ ਪੀਣੇ ਦਾ ਕੋਈ ਫਰਕ ਆ ਲੈਵਲ ਦਾ, ਜਿਹੜੀ ਤੁਹਾਨੂੰ ਭੋਜਨ ਦਾ ਜਵਾਨਾਂ ਨੂੰ, ਜੇਸੀਓ ਨੂੰ ਤੇ ਉੱਪਰ, ਉਹਦੀ ਕੁਆਲਿਟੀ ਇੱਕੋ ਜਿਹੀ ਹੁੰਦੀ ਆ ਜਾਂ ਉਹ ਚ ਵੀ ਫਰਕ ਪਿਆ ਜਾਂਦਾ ਕੁਝ?
ਬਹੁਤ ਇਹ ਵੀ ਬਹੁਤ ਫਰਕ ਹੈ ਜੀ, ਅਫਸਰਾਂ ਦਾ ਰਾਸ਼ਨ ਹੀ ਅਲੱਗ ਹੁੰਦਾ ਹੈ।
ਅੱਛਾ ਜੀ।
ਹਾਂ, ਜਵਾਨਾਂ ਦਾ ਅਲੱਗ ਹੁੰਦਾ। ਲਗਭਗ ਜੇਸੀ ਆ ਜਿਹੜੇ, ਇਹ ਜਵਾਨਾਂ ਨਾਲ ਮਿਲਦੇ ਜੁਲਦੇ ਜਿਹੇ ਹੁੰਦੇ ਆ, ਪਰ ਉਹ ਬਣਦਾ ਉਹਨਾਂ ਦਾ ਵੀ ਅਲੱਗ ਹੈ, ਕਿਉਂਕਿ ਉਹਦੇ ਵਿੱਚ ਦਿੱਕਤ ਇਹ ਆ ਜਾਂਦੀ ਹੈ, ਦੇਖੋ ਜਵਾਨ ਹੁੰਦੇ ਆ ਜ਼ਿਆਦਾ ਹੀ, ਜੇਸੀ ਹੁੰਦੇ ਆ ਥੋੜੇ, ਅਫਸਰ ਉਦੋਂ ਵੀ ਘੱਟ ਹੁੰਦੇ ਆ, ਹਨਾ ਜੀ?
ਹੂੰ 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 ਹੂੰ
ਕਿਉਂਕਿ ਜਵਾਨਾਂ ਦਾ ਫਿਰ ਖਾਣਾ ਬਣਾਉਣ ਵਾਲੇ ਵੀ ਜਵਾਨ ਹੀ ਹੁੰਦੇ ਆ ਲਗਭਗ ਜਿਹੜੇ ਭਰਤੀ ਹੋਏ ਹੁੰਦੇ ਆ, ਕਿਉਂਕਿ ਫਿਰ ਜਲਦੀ ਜਲਦੀ ਬਣਾਉਣ ਦੇ ਚੱਕਰ 'ਚ ਫਿਰ ਖਾਣਾ ਬਹੁਤਾ ਵਧੀਆ ਨਹੀਂ ਬਣਦਾ ਹੁੰਦਾ ਜੀ।
ਹੂੰ ਹੂੰ ਹੂੰ
ਕਿਉਂਕਿ ਲਗਭਗ ਜੇ ਇੱਕ ਕੰਪਨੀ ਦੇ ਵਿੱਚ ਦੇਖੀਏ, ਉਹਦੇ ਵਿੱਚ 150-200 ਬੰਦਾ ਤੇ ਲਗਭਗ 500 ਬੰਦੇ ਤੱਕ ਹੁੰਦਾ ਜੀ।
ਹੂੰ ਹੂੰ
ਉਹ ਇਸੇ ਹਿਸਾਬ ਨਾਲ ਉਹ ਖਾਣਾ ਬਣਦਾ। ਖਾਣਾ ਬਹੁਤ ਵਾਰ ਇਹ ਵੀ ਹੁੰਦਾ ਵੀ ਇਕੱਲਾ ਜਿਵੇਂ ਉਹ ਤੇਗ ਬਹਾਦਰ ਸੀ ਨਾ, ਉਹ ਦਿਖਾਇਆ ਸੀ, ਫਿਰ ਇਕੱਲਾ ਪਾਣੀ ਪਾਣੀ ਹੁੰਦਾ, ਵਿੱਚ ਦਾਣਾ ਵੀ ਨਹੀਂ ਮਿਲਦਾ ਹੁੰਦਾ ਜੀ।
ਹੂੰ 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 ਹਾਂ, ਤੁਸੀਂ ਨਾ ਯਾਦ ਕਰਾਤਾ ਵਾਕਿਆ, ਉਹਦਾ ਨਾਂ ਤੇਗ ਬਹਾਦਰ ਸੀਗਾ, ਸਾਡੇ ਗੁਰੂ ਪਾਤਸ਼ਾਹ ਨੌਵਿਆਂ ਨਾਲ।
ਇਹ ਹੁੰਦਾ ਜੀ। ਹਾਂਜੀ ਹਾਂਜੀ।
ਹਾਂ, ਅੱਛਾ ਭੁਪਿੰਦਰ, ਚਲੋ ਇਹ ਤੇ ਖਾਣੇ ਪੀਣੇ ਦੀ ਗੱਲ ਹੋ ਗਈ, ਤੇ ਇੱਕ ਬੜਾ ਖਾਣਾ ਵੀ ਹੁੰਦਾ ਫੌਜ 'ਚ ਸਾਲ 'ਚ ਇੱਕ ਅੱਧੀ ਵਾਰ ਜਾਂ ਦੋ ਵਾਰ ਜਦੋਂ ਕੋਈ ਫੰਕਸ਼ਨ ਵੱਡੇ ਹੁੰਦੇ, ਉਹ ਕਿੱਦਾਂ ਹੁੰਦਾ?
ਹਾਂ ਹਾਂ।
ਉਹਦਾ ਐਕਸਪੀਰੀਅੰਸ ਸਾਂਝਾ ਕਰੋ ਸਾਡੇ ਨਾਲ।
ਉਹ ਵੱਡਾ ਖਾਣਾ ਇਸ ਤਰ੍ਹਾਂ ਹੁੰਦਾ ਜੀ, ਜਾਂ ਤਾਂ ਕੋਈ ਪ੍ਰੋਗਰਾਮ ਆ ਗਿਆ ਹਨਾ ਜੀ, ਜਿਵੇਂ ਕੋਈ ਨਵੇਂ ਸਾਲ ਤੇ ਵੀ ਬਣਾ ਦਿੰਦੇ ਆ, ਜਾਂ ਕੋਈ ਕਿਸੇ ਸੀਓ ਸਾਹਿਬ ਦੀ ਬਦਲੀ ਹੁੰਦੀ, ਕੋਈ ਨਵਾਂ ਦਾ ਵੱਡਾ ਖਾਣਾ ਹੁੰਦਾ। ਉਹ ਵੱਡੇ ਖਾਣੇ ਦੇ ਵਿੱਚ ਵੈਸੇ ਲਗਭਗ ਖਾ ਖਾ ਕੇ ਆਈਟਮਾਂ ਬਣਾਈਆਂ ਜਾਂਦੀਆਂ ਨੇ।
ਹੂੰ
ਜਵਾਨਾਂ ਨੂੰ ਉਸ ਨੂੰ ਦਾਰੂ ਦੂਰੂ ਵੀ ਫਰੀ ਦਿੱਤੀ ਜਾਂਦੀ ਹੈ।
ਹੂੰ ਹੂੰ
ਤੇ ਉਹਦੇ ਵਿੱਚ ਇੱਕ ਗੱਲ ਇਹ ਹੋ ਜਾਂਦੀ ਹੈ ਵੀ ਬਹੁਤੇ ਮੈਂ ਕਦੇ ਵੱਡਾ ਖਾਣਾ ਬਹੁਤ ਘੱਟ ਖਾਧਾ ਜੀ।
ਅੱਛਾ।
ਕਿਉਂਕਿ ਉਹਦੇ ਵਿੱਚ ਜੇ ਤਾਂ ਦਿਨੇ ਹੁੰਦਾ ਵੀ ਠੀਕ ਹੈ, ਜੇ ਰਾਤ ਨੂੰ ਹੁੰਦਾ, ਰਾਤ ਨੂੰ ਇਹ ਨਹੀਂ ਪਤਾ ਕਿੰਨੇ ਵੱਜ ਜਾਣ ਤੇ 12-1 ਵੀ ਵੱਜ ਜਾਂਦਾ ਜੀ ਖਾਣਾ ਲੱਗਦੇ ਲੱਗਦੇ। ਜਵਾਨ ਫਿਰ ਬਹੁਤਿਆਂ ਨੇ ਡਿਊਟੀ ਜਾਣਾ, ਬਹੁਤਿਆਂ ਨੇ ਉਹ ਤਾਂ ਡਿਊਟੀ ਤਾਂ ਚੱਲਦੀ ਰਹਿੰਦੀ ਹੈ, ਰੂਟੀਨ ਵਰਕ ਹੈ।
ਹੂੰ ਹੂੰ
ਤੇ ਉਦੋਂ ਨੱਚਣ ਗਾਉਣ ਸਾਰਾ ਕੁਝ ਉੱਥੇ ਚੱਲਦਾ ਜੀ ਉਹ ਖਾਣੇ ਦੇ ਵਿੱਚ। ਮੈਂ ਇਸ ਕਰਕੇ ਕਹਿੰਦਾ ਕਿਉਂਕਿ ਉਹ ਜ਼ਿਆਦਾ ਇੰਜੋਏ ਬੰਦਾ ਮੇਰੇ ਵਰਗੇ ਬਹੁਤ ਘੱਟ ਕਰ ਸਕਦੇ ਆ। ਮੈਂ ਜਾ ਕੇ ਉਹਨੂੰ ਆਰਾਮ ਕਰਦਾ ਹੁੰਦਾ ਜੀ।
ਅੱਛਾ, ਤੁਸੀਂ ਦਾਰੂ ਦਾ ਜ਼ਿਕਰ ਕੀਤਾ ਵੀ ਉਦੋਂ ਦਾਰੂ ਵੀ ਮਿਲਦਾ ਫੌਜ ਦੇ ਵਿੱਚ, ਕਿਉਂਕਿ ਤਾਂ ਡਿਊਟੀ ਬੜੀ ਸਖਤ ਹੁੰਦੀ, ਜਿੱਦਾਂ ਤੁਸੀਂ ਕਿਹਾ ਹੀ ਆ ਕਿ ਕਿਤੇ ਸਵੇਰੇ 4 ਵਜੇ ਉੱਠ ਕੇ ਜਾਣਾ, 3 ਵਜੇ, ਜਾਂ ਰਾਤ ਭਰ ਡਿਊਟੀਆਂ।
ਹਾਂਜੀ ਹਾਂਜੀ।
ਇਹ ਦਾਰੂ ਦਾ ਕਿੰਨਾ ਕੁ ਚੱਲਣ ਆ? ਦਾਰੂ ਜਿਹੜਾ ਰਮ ਰੂਮ ਆਪਾਂ ਸਮਝਦੇ ਆ ਜਦੋਂ ਹਾਈਟ ਹੁੰਦੇ ਆ ਸ੍ਰੀਨਗਰ ਕਸ਼ਮੀਰ ਉੱਪਰ, ਲੋਕਾਂ 'ਚ ਇਹ ਆਮ ਹੀ ਆ ਕਿ ਫੌਜੀਆਂ ਨੂੰ ਠੰਡ ਤੋਂ ਬਚਾਉਣ ਲਈ ਉੱਥੇ ਰਮ ਰੂਮ ਜਿਹੜੀ ਮਿਲਦੀ ਆ, ਤੇ ਇਹ ਉੱਥੇ ਕਿੰਨਾ ਕੁ ਚੱਲਣ ਹੁੰਦਾ ਫੌਜ 'ਚ? ਕਿਉਂਕਿ ਉੱਥੇ ਡਿਸਪਲਿਨ ਦੀ ਵੀ ਗੱਲ ਆ ਤੇ ਤੁਸੀਂ ਜ਼ਿਆਦਾ ਪੀ ਕੇ ਉਦਾਂ ਦਾ ਕੰਮ ਨਹੀਂ ਕਰ ਸਕਦੇ। ਕਿੱਦਾਂ ਦਾ ਹੁੰਦਾ ਫੌਜ 'ਚ?
ਨਹੀਂ ਨਹੀਂ, ਇਹ ਜਿਹੜੇ ਦਾਰੂ ਵਾਲੀ ਗੱਲ ਹੈ ਨਾ ਜੀ, ਜੇ ਆਪਾਂ ਕਹੀਏ ਫੌਜੀ ਨੂੰ ਦਾਰੂ ਦਿੱਤੀ ਜਾਂਦੀ ਹੈ, ਸ਼ਰਾਬ ਨਹੀਂ ਦਿੱਤੀ ਜਾਂਦੀ।
ਹਾਂਜੀ। ਅੱਛਾ।
ਹਾਂ, ਮੇਰੀ ਗੱਲ ਤੁਸੀਂ ਸਮਝ ਗਏ, ਮਤਲਬ ਵੀ ਘੱਟ ਪੀਣੀ।
ਹਾਂ,
ਦੋ ਇੱਕ ਦੋ ਪੈਗ।
ਦਾਰੂ ਆਪਾਂ ਕਹਿੰਦੇ ਉਹਨੂੰ ਅੱਖਾਂ 'ਚ ਪਾਉਣ ਵਾਲਾ ਥੋੜਾ ਡ੍ਰੌਪ ਹੀ ਮਿਲਣੇ ਮਤਲਬ।
ਹਾਂ, ਵੀ ਜਦ ਮੰਨ ਲਾ ਵੀ ਜਿਵੇਂ ਆਪਾਂ ਨੇ ਦਾਰੂ ਪੀ ਲਈ, ਦਾਰੂ ਪੀ ਲਈ ਕਿਤੇ ਜ਼ਿਆਦਾ ਫਿਰ ਬੋਤਲ ਪੀ ਲਈ, ਫਿਰ ਸ਼ਰਾਬ ਹੋ ਜਾਂਦੀ ਹੈ, ਹਨਾ ਜੀ।
ਹਾਂ ਹਾਂ ਹਾਂ।
ਤੇ ਉਹ ਦਾਰੂ ਦੇ ਤੌਰ ਤੇ ਦਿੰਦੇ ਦੋ ਦੋ ਪੈਗ ਵੱਧ ਤੋਂ ਵੱਧ ਇਸ ਤਰ੍ਹਾਂ ਮਿਲਦੀ ਹੈ, ਪਰ ਜਿਹੜਾ ਦੀ ਡਿਊਟੀ ਹੁੰਦੀ ਹੈ ਬੰਦੇ ਦੀ, ਉਹਨੂੰ ਨਹੀਂ ਦਿੰਦੇ ਦਾਰੂ।
ਅੱਛਾ ਜੀ, ਅੱਛਾ ਅੱਛਾ। ਹਾਂ, ਤੁਹਾਡੇ ਪ੍ਰੋਫੈਸ਼ਨ 'ਚ ਖਾਸ ਕਰਕੇ ਜਦੋਂ ਤੁਸੀਂ ਡਰਾਈਵ ਕਰਨਾ ਤੇ ਹੋਰ ਵੀ ਸੇਫ ਦੀ ਲੋੜ ਹੁੰਦੀ ਆ, ਹਨਾ?
ਹਾਂ, ਕਿਉਂਕਿ ਹਾਂ, ਨਹੀਂ, ਰਾਤ ਨੂੰ ਜਿਹਦੀ ਨਾਈਟ ਡਿਊਟੀ ਵੀ ਹੈ, ਨਾਈਟ ਡਿਊਟੀ ਤੇ ਵੀ ਦਾਰੂ ਉਹਨੂੰ ਮਨਾ ਕਰਦੇ, ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਅਗਲੇ ਦਿਨ ਮਿਲੂਗੀ।
ਅੱਛਾ ਜੀ, ਠੀਕ ਆ।
ਹਾਂ, ਉਹਨਾਂ ਦਾ ਇਸ ਤਰ੍ਹਾਂ ਕਰਦੇ ਆ ਵੀ ਕਿਉਂਕਿ ਡਿਊਟੀ ਦੇਣਾ ਵੀ ਜ਼ਰੂਰੀ ਹੈ, ਸਾਰਾ ਕੁਝ ਜ਼ਰੂਰੀ ਹੁੰਦਾ ਜੀ, ਕਿਉਂਕਿ ਦੇਖਣਾ ਹੁੰਦਾ ਉਹਨਾਂ ਦੇ ਸਿਰ ਤੇ ਜਿਹੜੇ ਡਿਊਟੀ ਦੇ ਰਹੇ ਨੇ ਬੰਦੇ ਸਾਰੇ, ਉਹ ਕਹਿੰਦਾ ਮਤਲਬ ਬਟਾਲੀਅਨ ਜਾਂ ਕੰਪਨੀ ਉਹਨਾਂ ਦੇ ਸਿਰ ਤੇ ਹੁੰਦੀ ਵੀ ਰਾਤ ਨੂੰ ਕੋਈ ਅਟੈਕ ਹੋ ਗਿਆ ਜਾਂ ਕੋਈ ਹੋਰ ਗਿਆ, ਵੀ ਸਾਰਾ ਕੁਝ ਦੇਖਣਾ ਪੈਂਦਾ ਜੀ।
ਹਾਂ, ਅੱਛਾ, ਦੂਜੀ ਮੈਨੂੰ ਦੱਸਿਓ, ਜਿਹੜੇ ਅਫਸਰ ਰੈਂਕ ਨੇ, ਚਲੋ ਜੇਸੀਓ ਤੇ ਤੁਹਾਡੇ ਚੋਂ ਹੀ ਗਏ ਹੁੰਦੇ, ਉਹਨਾਂ ਨੂੰ ਜਵਾਨਾਂ ਦੀ ਜ਼ਿੰਦਗੀ ਬਾਰੇ ਕਾਫੀ ਸਮਝ ਹੁੰਦੀ ਆ।
ਹਾਂਜੀ
ਜਿਹੜੇ ਕੁਝ ਸਿੱਧੇ ਕਮਿਸ਼ਨ ਲੈ ਕੇ ਚੱਲ ਜਾਂਦੇ ਆ ਦੇਹਰਾਦੂਨ ਤੋਂ ਆਈਐਮਏ ਕਰਕੇ ਜਾਂ ਦੂਜਾ ਕਰਕੇ, ਉਹਨਾਂ ਜਿੱਦਾਂ ਤੁਸੀਂ ਫੌਜੀ ਜ਼ਿੰਦਗੀ ਨਾਲ ਟੁੱਟਿਆ ਹੁੰਦਾ ਤੇ ਥੋੜਾ ਅਲੱਗ ਤਰ੍ਹਾਂ ਸੋਚਦਾ, ਉਹ ਬੰਦੇ ਥੋੜੀ ਜਿਹੀ ਉਸ ਐਲੀਟ ਕਲਾਸ ਚੋਂ ਆਏ ਹੁੰਦੇ ਆ, ਉਹਨਾਂ ਦੇ ਫਾਦਰ ਵੱਡੇ ਵੀ ਫੌਜੀ ਅਫਸਰ ਹੁੰਦੇ ਆ ਜਾਂ ਕਿ ਇਦਾਂ ਦਾ, ਤੇ ਅੱਜਕੱਲ ਫੌਜ ਉਹਨਾਂ ਦਾ ਬਿਹੇਵੀਅਰ ਕਿੱਦਾਂ ਹੁੰਦਾ ਜਵਾਨਾਂ ਪ੍ਰਤੀ, ਕਿਸ ਤਰ੍ਹਾਂ ਦਾ ਉਹਨਾਂ ਦਾ ਵਤੀਰਾ ਕਿੱਦਾਂ ਹੁੰਦਾ?
ਹਾਂਜੀ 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 ਬਿਲਕੁਲ।
ਤੁਹਾਡੇ ਐਕਸਪੀਰੀਅੰਸ ਮੈਂ ਪੁੱਛਿਆ ਸੀ ਵੀ ਪੋਜ਼ਿਟਿਵ ਤੇ ਨੈਗੇਟਿਵ ਆਪਣੀ ਸਾਰੀ ਲਾਈਫ 'ਚ ਤੁਸੀਂ ਦੱਸਿਓ ਵੀ ਕਿਹੋ ਜਿਹੇ ਅਫਸਰਾਂ ਨਾਲ ਵਾਹ ਪਿਆ ਤੁਹਾਡਾ।
ਇਹ ਬਹੁਤ ਸਾਰੇ ਅਫਸਰਾਂ ਨਾਲ ਵਾਹ ਪਿਆ ਜੀ, ਬਹੁਤ ਕੁਝ ਦੇਖਿਆ, ਕਿਉਂਕਿ ਜੇ ਜ਼ਿਆਦਾ ਕਹੀਏ ਵੀ ਉਹਨਾਂ ਦੇ ਵਿੱਚ ਜਿਹੜੀ ਅਫਸਰਸ਼ਾਹੀ ਹੈ ਨਾ, ਕੁਛ ਕੁੱਟ ਕੁੱਟ ਕੇ ਭਰੀ ਹੁੰਦੀ ਹੈ ਜੀ।
ਹੂੰ।
ਲਗਭਗ ਜੇ ਆਪਾਂ ਇਹ ਕਰੀਏ ਪਰਸੈਂਟੇਜ ਕੱਢਣਾ ਹੋਵੇ, 100 ਦੇ ਵਿੱਚੋਂ 10-15 ਅਫਸਰ ਜਿਹੜੇ ਬਹੁਤ ਵਧੀਆ ਹੁੰਦੇ ਨੇ, ਜਿਹੜੇ ਜਵਾਨਾਂ ਬਾਰੇ ਸੋਚਦੇ ਨੇ, ਜਿੱਥੇ ਤੱਕ ਮੈਂ ਵਿਚਰਿਆ ਜੀ ਉਹਨਾਂ ਨਾਲ।
ਅੱਛਾ।
ਹਾਂਜੀ, ਇਹ ਬਹੁਤੇ ਤਾਂ ਇਹ ਕਹਿੰਦੇ ਵੀ ਮੈਂ ਕੁਰਸੀ ਤੇ ਬੈਠ ਗਿਆ, ਬਸ ਮੈਂ ਹੀ ਸਾਰਾ ਕੁਛ ਹੈ।
ਹੂੰ ਹੂੰ ਹੂੰ। ਹੂੰ।
ਤੇ ਉਹ ਉਹਨਾਂ ਦਾ ਵਿਵਹਾਰ ਵੀ ਜਵਾਕਾਂ ਵਿੱਚ ਜਵਾਨਾਂ ਦੇ ਵਾਸਤੇ ਵਧੀਆ ਨਹੀਂ ਹੁੰਦਾ, ਕਿਉਂਕਿ ਗਾਲੀ ਗਲੋਚ ਤੇ ਵੀ ਆ ਜਾਂਦੇ ਨੇ, ਬਹੁਤ ਕੁਛ। ਉਹ ਕਹਿਣ ਦਾ ਮਤਲਬ ਮੈਂ ਇੱਕ ਇਹ ਦੇਖਦਾ, ਮੈਂ ਸਿੱਧੇ ਤੌਰ ਤੇ ਕਹਿ ਦੱਸ ਸਕਦਾ ਵੀ ਜਿਵੇਂ ਇੱਕ ਬ੍ਰਾਹਮਣ ਤੇ ਇੱਕ ਸ਼ੂਦਰ ਹੁੰਦਾ,
ਅੱਛਾ, ਇੰਨਾ ਡਿਫਰੈਂਸ ਲੱਗਦਾ ਤੁਹਾਨੂੰ?
ਇੰਨਾ ਉਹਦੇ ਵਿੱਚ ਫਰਕ ਹੁੰਦਾ ਹੈ ਆਪਕਾ।
ਅੱਛਾ, ਨਹੀਂ ਪਰ ਫੌਜ ਦੇ ਵਿੱਚ ਤੇ ਆਮ ਤੌਰ ਤੇ ਇੱਥੇ ਮੰਨਿਆ ਜਾਂਦਾ ਆ ਕਿ ਫੌਜੀ ਜਵਾਨ ਆਪਣੇ ਅਫਸਰ ਲਈ ਜਾਨ ਵਾਰ ਦਿੰਦੇ ਆ। ਲੜਾਈ ਦੇ ਤਾਂ ਕਦੀ ਲੜਾਈ ਦਾ ਮੌਕਾ ਮਿਲਿਆ ਤੁਹਾਡੇ ਪੀਰੀਅਡ 'ਚ, ਕੋਈ ਜੰਗ ਹੋਈ?
ਮੇਰੇ ਦੇ ਦੇਖੋ ਜੀ, ਜੰਗ ਤਾਂ ਲੱਗੀ ਸੀ ਜਦੋਂ ਕਾਰਗਿਲ ਵਾਲੀ ਜੰਗ ਹੋਈ ਸੀ ਉਹਨਾਂ ਵੀ, ਖੈਰ ਮੈਂ ਉਦੋਂ ਨਹੀਂ ਸੀ, ਮੈਂ ਉਦੋਂ ਇੱਧਰ ਆਸਾਮ ਸਾਈਡ ਸੀ, ਕਿਉਂਕਿ ਉਹਦੇ ਵੀ ਸਾਨੂੰ ਤਾਇਨਾਤ ਤਾਂ ਕਰਕੇ ਰੱਖਿਆ ਸੀ।
ਹਾਂ।
ਤੇ ਉਹ ਤੋਂ ਬਾਅਦ ਆਦਮੀ ਜਦੋਂ ਸੰਸਦ ਦੇ ਉੱਤੇ ਅਟੈਕ ਹੋਇਆ ਸੀ,
ਹੂੰ।
ਉਦੋਂ ਮੈਂ ਗਵਾਲੀਅਰ ਸੀ, ਗਵਾਲੀਅਰ ਤੋਂ ਮੈਂ ਛੁੱਟੀ ਆਇਆ।
ਅੱਛਾ ਜੀ।
ਤੇ ਛੁੱਟੀ ਆਇਆ ਸੀ ਮੈਂ, ਮੈਨੂੰ ਲੱਗਦਾ 11 ਕੁ ਦਿਨ ਰਿਹਾ ਸੀ ਤੇ ਮੈਨੂੰ ਨਾਲ ਦੀ ਨਾਲ ਕਾਲ ਆ ਗਿਆ ਸੀ, ਤਾਰ ਆ ਗਈ ਸੀ ਵੀ ਜਲਦੀ ਪਹੁੰਚੋ। ਜਦੋਂ ਉੱਥੇ ਪਹੁੰਚੇ ਅਸੀਂ ਜਾ ਕੇ, ਉੱਥੇ ਯੂਨਿਟ ਹੈ ਨਹੀਂ ਸੀ, ਯੂਨਿਟ ਪੋਖਰਨ ਭੇਜਤੀ ਸੀ।
ਹੂੰ ਹੂੰ ਅੱਛਾ।
ਤੇ ਫਿਰ ਉੱਥੇ ਕਿਉਂਕਿ ਵੀ ਹੋ ਸਕਦਾ ਕਦੋਂ ਵੀ ਲੜਾਈ ਲੱਗ ਸਕਦੀ ਹੈ, ਕਦੋਂ ਵੀ ਕੁਛ ਹੋ ਸਕਦਾ ਹੈ। ਉਹਦੇ ਉੱਤੇ ਕਾਫੀ ਕੁਛ ਦੇਖਣ ਨੂੰ ਮਿਲਿਆ ਜੀ,
ਹੂੰ
ਕਿਉਂਕਿ ਤੰਗ ਪਰੇਸ਼ਾਨ ਕਾਫੀ ਹੋਏ। ਅਫਸਰਾਂ ਦਾ ਤਾਂ ਇਹ ਸੀ, ਅਫਸਰਾਂ ਦਾ ਸਾਰਾ ਕੁਝ ਮਿਲ ਜਾਂਦਾ ਹੈ ਸਾਨੂੰ, ਕਹਿਣ ਦਾ ਮਤਲਬ ਪਾਣੀ ਵੀ ਬਹੁਤ ਵਾਰ ਨਸੀਬ ਨਹੀਂ ਹੁੰਦਾ ਸੀ, ਕਿਉਂਕਿ ਅਫਸਰਾਂ ਵਾਸਤੇ ਜਿਹੜੇ ਕਹਿਣ ਦਾ ਮਤਲਬ ਵੀ ਮੇਰੇ ਵਰਗੇ ਜਵਾਨ ਰੱਖੇ ਹੁੰਦੇ ਆ, ਉਹਨਾਂ ਨੂੰ ਸਾਰਾ ਕੁਝ ਪਹਿਲਾਂ ਉਹਨਾਂ ਕੋਲ ਜਾਓ, ਸਾਡੇ ਕੋਲ ਬਾਅਦ ਚ ਆਉਂਦਾ।
ਹੂੰ ਹੂੰ
ਇਹ ਕਾਫੀ ਕਹਿਣ ਦਾ ਮਤਲਬ ਉਹ ਹੈਗਾ ਜੀ ਉਹਦੇ ਵਿੱਚ ਗੱਲ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਅਫਸਰ ਦੀ ਲਾਈਫ ਹੈ ਤੇ ਜਵਾਨ ਦੀ ਲਾਈਫ ਹੈ, ਉਹ ਚ ਬੜਾ ਫਰਕ, ਜਵਾਨ ਦੀ ਲਾਈਫ ਕਾਫੀ ਟਫ ਹੁੰਦੀ ਵਾ।
ਹਾਂ, ਉਹ ਬਹੁਤ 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 ਵੱਡਾ ਫਰਕ ਹੈ ਜੀ। ਅਫਸਰ ਮੰਨ ਲਓ ਅਫਸਰ ਹੀ ਹੈ ਜੀ ਉੱਥੇ, ਜਵਾਨ ਜਵਾਨ।
ਪਰ ਅਸੀਂ ਤਾਂ ਇਹੋ ਹੀ ਸੁਣਦੇ ਰਹੇ ਆਪਣੇ ਵੱਡਿਆਂ ਕੋਲੋਂ ਵੀ, ਸਾਰੇ ਫੌਜੀ, ਮੈਂ ਤੁਹਾਨੂੰ ਪਹਿਲਾਂ ਸ਼ੁਰੂ ਚ ਕਿਹਾ ਕਿ ਫੌਜੀ ਜਵਾਨ ਬਹੁਤ ਵਫਾਦਾਰ ਹੁੰਦੇ ਆ ਆਪਣੇ ਅਫਸਰ ਪ੍ਰਤੀ, ਤੇ ਜਿਹੜਾ ਅਫਸਰ ਹੁੰਦਾ, ਖਾਸ ਕਰਕੇ ਕਮਾਂਡ ਕਰ ਰਿਹਾ ਜਿਹੜਾ ਅਫਸਰ ਆ, ਉਹਦੇ ਵਾਸਤੇ ਜਵਾਨ ਉਹਦੇ ਬੱਚਿਆਂ ਵਰਗੇ ਹੁੰਦੇ ਆ, ਤੇ ਉਹ ਬਹੁਤ ਮੁਹੱਬਤ ਨਾਲ ਤਾਂ ਹੀ ਕਰਦਾ ਆ ਕਿ ਕੱਲ ਨੂੰ ਜਦੋਂ ਔਖਾ ਸਮਾਂ ਆਉਂਦਾ ਤੇ ਫਿਰ ਉਹਦੇ ਲਈ ਉਹ ਜਾਨ ਵੀ ਵਾਰਦੇ ਆ।
ਹੂੰ, ਹੂੰ। ਨਹੀਂ ਬਿਲਕੁਲ, ਦੇਖੋ ਜੀ, ਇੱਕ ਨਾ ਜੋ ਚਲੋ ਠੀਕ ਹੈ, ਤੁਸੀਂ ਮੇਰੀਆਂ ਕਹਾਣੀਆਂ ਪੜ੍ਹੋ ਕੋਰਟ ਮਾਰਸ਼ਲ ਦੇ ਵਿੱਚ, ਇਹ ਕਿਤਾਬ ਦੇ ਵਿੱਚ ਜਿਹੜੀ ਮੈਂ ਉਹਦੇ ਵਿੱਚ ਮੈਂ ਬਹੁਤ ਕੁਝ ਲਿਖਿਆ, ਸਪਸ਼ਟ ਲਿਖਿਆ ਹੋਇਆ।
ਉਸ ਪਾਸੇ ਆਉਨੇ ਆਪਾਂ, ਤੁਹਾਡੇ ਸਾਹਿਤ ਵਾਲੇ ਪਾਸੇ ਆਉਨੇ ਆ, ਪਰ ਮੈਂ ਤੁਹਾਡੇ ਕੋਲ ਪਹਿਲਾਂ ਬੇਸਿਕ ਚੀਜ਼ਾਂ ਕੋਈ ਜਾਣਨਾ ਚਾਹੁੰਦਾ ਸੀ।
ਹਾਂਜੀ
ਹਾਂਜੀ।
ਹਾਂਜੀ, ਕਿਉਂਕਿ ਅਫਸਰ ਹੈਗੇ ਆ, ਜਾਨ ਵੀ ਵਾਰਦੇ, ਜਵਾਨ ਤਾਂ ਹਮੇਸ਼ਾ ਜਵਾਨ ਹੀ ਜਾਨ ਹੀ ਵਾਰਦਾ। ਦੇਖੋ ਲੜਾਈ ਦੇ ਵਿੱਚ ਜਦੋਂ ਵੀ ਜਾਂਦੇ ਹਾਂ, ਮੰਨ ਲਓ ਮੈਂ RR ਦੇ ਵਿੱਚ ਰਿਹਾ ਜੀ, ਰਾਸ਼ਟਰੀ ਰਾਈਫਲ ਦੇ ਵਿੱਚ ਮੈਂ ਲਾਇਆ, 2 ਸਾਲ ਤੋਂ ਵੱਧ ਸਮਾਂ ਲਾਇਆ J&K ਦੇ ਵਿੱਚ, ਤੇ ਉੱਥੇ ਬਹੁਤ ਕੁਝ ਦੇਖਣ ਨੂੰ ਮਿਲਿਆ, ਕਿਉਂਕਿ ਉੱਥੇ ਇਹ ਵੀ ਦੇਖਿਆ ਗਿਆ ਵੀ ਹੁਣ ਜਵਾਨ ਨੇ, ਜਵਾਨ ਮੂਹਰੇ ਲੱਗ ਕੇ ਜਾਂਦੇ ਆ, ਲੜਾਈ ਲੱਗਦੇ, ਕਿਉਂਕਿ ਕਿਤੇ ਵੀ ਜਾਣਾ ਹੁੰਦਾ ਸਰਚਿੰਗ ਵਾਸਤੇ ਜਾਂ ਕਿਸੇ ਪਾਸੇ ਵੀ ਜਾਂਦੇ, ਤੇ ਉੱਥੇ ਮੂਹਰੇ ਹੁੰਦੇ ਜਵਾਨ, ਹੈ ਨਾ ਜੀ, ਮੇਰੇ ਵਰਗੇ ਜਾਂਦੇ ਆ ਉੱਥੇ, ਤੇ ਅਫਸਰ ਵਿਚਾਲੇ ਜਾਂ ਪਿੱਛੇ ਹੁੰਦਾ।
ਅੱਛਾ ਜੀ। ਹਾਂਜੀ।
ਉੱਥੇ ਮੈਂ ਇੱਕ ਇਹ ਘਟਨਾ ਦੇਖੀ, ਮੈਂ ਕਹਾਣੀਆਂ ਦੇ ਵਿੱਚ ਵੀ ਜ਼ਿਕਰ ਕਰਿਆ। ਉੱਥੇ ਇੱਕ ਜਾਣੀ ਕਿ ਉਹਨਾਂ ਦਾ ਬੰਕਰ ਬਣਾਇਆ ਹੋਇਆ ਸੀਗਾ ਮਿਲੀਟੈਂਟਾਂ ਦਾ, ਅੱਤਵਾਦੀਆਂ ਦਾ, ਉਹਨਾਂ ਨੇ ਫਾਇਰਿੰਗ ਕਰਤੀ। ਫਾਇਰਿੰਗ ਕਰਕੇ ਜਿਹੜਾ ਮੇਜਰ ਸਾਹਿਬ ਸੀ ਉਹਦੇ ਗੋਲੀਆਂ ਲੱਗ ਗਈਆਂ ਤੇ ਉਹ ਔਨ the spot ਉੱਥੇ ਖਤਮ ਹੋ ਗਏ।
ਹੂੰ ਹੂੰ
ਇੱਕ ਮੁੰਡਾ ਪ੍ਰਵੀਨ ਕੁਮਾਰ ਸੀ, ਉਹਦੀ ਗੋਲੀ ਲੱਗੀ ਪੇਟ ਦੇ ਵਿੱਚ।
ਹੂੰ
ਤੇ ਉੱਥੇ ਕੀ ਹੋਇਆ, ਉਹਦੇ ਪੇਟ ਦੇ ਵਿੱਚ ਮੇਜਰ ਸਾਹਿਬ ਨੂੰ ਤਾਂ ਦੁਬਾਰੇ ਚੱਕ ਕੇ ਲੈ ਕੇ ਆਏ, ਅਸੀਂ ਵਾਪਸ ਮੁੜਨਾ ਸੀ, ਅਸੀਂ ਬੰਦੇ ਲੈ ਕੇ ਮੁੜੇ, ਤੇ ਪ੍ਰਵੀਨ ਕੁਮਾਰ ਦੀ ਗੋਲੀ ਲੱਗ ਗਈ। ਤੇ ਪ੍ਰਵੀਨ ਕੁਮਾਰ ਦੇ ਵੀ ਆਉਂਦੇ ਆਉਂਦੇ ਰਸਤੇ ਦੇ ਉੱਥੇ ਪਹੁੰਚੇ ਜਦੋਂ ਯੂਨਿਟ ਦੇ ਵਿੱਚ, ਉਹਦੀ ਵੀ ਡੈਥ ਹੋ ਗਈ, ਜ਼ਹਿਰ ਚੜ ਗਿਆ ਉਹਨੂੰ ਇਹ ਗੋਲੀ ਦਾ।
ਹੂੰ ਹੂੰ
ਤੇ ਹੁਣ ਉਹਦੇ ਵਿੱਚ ਵੀ ਪ੍ਰਵੀਨ ਕੁਮਾਰ ਸੀ ਜਿਹੜਾ ਮੂਹਰੇ ਸੀ, ਹਾਲਾਂਕਿ ਫਾਇਰਿੰਗ ਕਰਕੇ ਵਾਪਸ ਅੱਤਵਾਦੀਆਂ ਤੇ ਫਾਇਰਿੰਗ ਵੀ ਕਰੀ, ਦੋ ਤਿੰਨ ਅੱਤਵਾਦੀ ਵੀ ਮਰ ਗਏ ਸੀ ਉਹ।
ਤੇ ਉਹਦੇ ਵਿੱਚ ਕੀ ਹੋਇਆ, ਜਿਹੜਾ ਮੇਜਰ ਸਾਹਿਬ ਸੀ ਉਹਨੂੰ ਤਾਂ ਮੈਡਲ ਮਿਲ ਗਿਆ ਜੀ।
ਅੱਛਾ ਜੀ।
ਜਿਹੜਾ ਪ੍ਰਵੀਨ ਕੁਮਾਰ ਸੀ ਉਹਨੂੰ ਵਿਚਾਰੇ ਨੂੰ ਕੁਛ ਨਹੀਂ ਮਿਲਿਆ।
ਅੱਛਾ, ਇਦਾਂ ਵੀ ਪਾਰਸ਼ੈਲਿਟੀ ਵੀ ਹੁੰਦੀ ਆ, ਮਤਲਬ ਉੱਥੇ ਵੀ ਇਦਾਂ ਚੱਲਦਾ।
ਹਾਂ, ਇਹ ਵੀ ਫਰਕ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਅੱਛਾ ਭੁਪਿੰਦਰ,
ਬਹੁਤ ਬਹੁਤ ਇਸ ਤਰ੍ਹਾਂ ਵੀ ਹੁੰਦਾ ਵੀ ਬਹੁਤ ਜਿਹੜੇ ਕਹਿਣ ਦਾ ਮਤਲਬ ਇਹਨਾਂ ਦੇ ਦੇਖੋ ਜਵਾਨ ਲੜਦੇ ਰਹਿੰਦੇ, ਵੱਖਰੀ ਗੱਲ ਹੈ। ਬਹੁਤ ਬੰਦੇ ਇਹੋ ਜਿਹੇ ਵੀ ਦੇਖੇ ਜਿਹੜੇ ਇਹਨਾਂ ਦੇ ਘਰਾਂ ਦੇ ਵਿੱਚ ਬੂਟ ਪਾਲਸ਼ ਕਰਦੇ ਰਹਿੰਦੇ ਨੇ, ਉਹ ਕਿਤੇ ਜਾਂਦੇ ਵੀ ਨਹੀਂ ਹੈਗੇ। ਹੁਣ ਜੇ ਤਾਂ ਜਵਾਨ ਹੀ ਨਹੀਂ ਹੋਊਗੀ, ਉਹ ਸੇਵਾਦਾਰੀ ਕਰਕੇ ਖੁਸ਼ ਰਹੇ ਉਹਨਾਂ ਦਾ।
ਜੇ ਫੌਜ 'ਚ ਬੈਟਮੈਨ ਜਿਹੜਾ ਅਸੀਂ ਕਹਿੰਦੇ ਆ ਕਨਸੈਪਟ।
ਹਾਂ, ਵੈਸੇ ਕੋਈ ਰੈਂਕ ਨਹੀਂ ਹੁੰਦਾ ਜਾਂ ਉਹ ਨਹੀਂ ਹੁੰਦਾ, ਕਿਉਂਕਿ ਮੇਰੇ ਵਰਗੇ ਜਵਾਨ ਨੇ ਜਿਹੜੇ ਉਹਨਾਂ ਨੂੰ ਲਾਇਆ ਜਾਂਦਾ, ਉਹਨਾਂ ਦੇ ਘਰਾਂ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਲਾਇਆ ਜਾਂਦਾ।
ਹਾਂ
ਉਹੀ ਅਫਸਰਾਂ ਦੇ ਕੁੱਤੇ ਵੀ ਘੁਮਾਉਂਦੇ ਆ, ਉਹੀ ਉਹਨਾਂ ਦੇ ਤਿਆਰੀਆਂ ਵੀ ਜਿਹੜੇ ਸਾਰਾ ਕੁਝ ਕਰਦੇ ਆ ਉਹ।
ਜੀ ਜੀ ਹਾਂ।
ਤੇ ਉਹ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਨੂੰ ਬਹੁਤਿਆਂ ਨੂੰ ਕੀ ਹੈ, ਉਹ ਸੀ ਹੈਗਾ ਗੋਲਡ ਦਾ, ਉਹਦਾ ਨੋਮੀਨੇਸ਼ਨ ਦੇ ਦਿੰਦਾ ਵੀ ਹਾਂ ਮੇਰੇ ਬੰਦੇ ਦਾ ਨਾਂ ਪਾ ਕੇ ਉਹਨਾਂ ਨੂੰ ਉਹ ਵੀ ਲੈ ਜਾਂਦੇ ਮੈਡਲ।
ਉਹ ਅੱਛਾ ਅੱਛਾ, ਇਹ ਸਭ ਕੁਝ ਚੱਲਦਾ। ਹਾਂ।
ਇਹ ਸਭ ਕੁਝ ਚੱਲਦਾ ਹੈ।
ਅੱਛਾ, ਇਹ ਤੁਸੀਂ ਕੁਦਰਤੀ ਇਹ ਗੱਲ ਛੇੜ ਲਈ ਸੇਵਾਦਾਰ ਵਾਲੀ, ਇਹਦੇ ਬਾਰੇ ਕਾਫੀ ਚਰਚਾ ਰਹਿੰਦੀ ਆ, ਗੰਭੀਰਤਾ ਨਾਲ ਵੀ ਕਈ ਵਾਰ ਚਰਚਾ ਹੋਈ ਆ ਕਿ ਅੰਗਰੇਜ਼ਾਂ ਦੇ ਵੇਲੇ ਦਾ ਚੱਲਿਆ ਹੋਇਆ ਦੌਰ ਆ, ਇੱਕ ਜਵਾਨ ਕਿਉਂ ਕਿਸੇ ਫੌਜੀ ਦੂਜੇ ਦੇ ਬੂਟ ਪਾਲਿਸ਼ ਕਰੇ, ਅਫਸਰ ਦੇ ਆਪਣੇ ਬੂਟ ਆਪ ਕਿਉਂ ਨਾ ਪਾਲਿਸ਼ ਕਰੇ? ਇਹ ਜਿਹੜੀ ਚੀਜ਼ ਆ, ਇਹਨੂੰ ਤੁਹਾਡੇ ਫੌਜੀ ਜਵਾਨ ਕਿੱਦਾਂ ਲੈਂਦੇ ਆ? ਉਹ ਚਾਹੁੰਦੇ ਆ ਵੀ ਸਾਨੂੰ ਇਦਾਂ ਦੀਆਂ ਡਿਊਟੀਆਂ ਮਿਲਦੀਆਂ ਰਹਿਣ ਜਾਂ ਨਾ ਮਿਲਣ?
ਉਹਦੇ ਵਿੱਚ ਦੇਖੋ ਵੀ ਜਵਾਨ ਪਤਾ ਕੀ ਹੈ, ਹੁਣ ਲਾ ਤਾਂ ਦਿੰਦੇ ਆ ਜਵਾਨ ਨੂੰ, ਉਹ ਉਹੀ ਗੱਲ ਕਰਦਾ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ, ਉਹਨਾਂ ਨੇ ਹੁਕਮ ਨਹੀਂ ਮੋੜਨਾ ਹੁੰਦਾ।
ਹੂੰ
ਹਨਾ ਜੀ, ਉਹਨੂੰ ਉੱਥੇ ਲਾਤਾ, ਭੇਜਤਾ, ਡਿਟੇਲ ਕਰਤਾ, ਤੇ ਉਹ ਫਿਰ ਉੱਥੇ ਵੀ ਐਂ ਕਰਕੇ ਬਹੁਤੇ ਬੰਦੇ ਤਾਂ ਇਹੋ ਜਿਹੇ ਹੁੰਦੇ ਆ ਜਿਹਦਾ ਮਤਲਬ ਇਹ ਹੁੰਦਾ ਜਿਹੜਾ ਉਹਨਾਂ ਦਾ ਸੇਵਾਦਾਰ ਲੱਗ ਜਾਂਦਾ, ਉਹਦੇ ਡਿਊਟੀ ਫਟੀਕ, ਪੀਟੀ, ਬੀਪੀਟੀ ਸਾਰਾ ਉਹਨਾਂ ਦਾ ਮਾਫ ਹੋ ਜਾਂਦਾ ਹੈ।
ਹੂੰ
ਤੇ ਰਾਤ ਨੂੰ ਨਾਈਟ ਡਿਊਟੀ ਨਹੀਂ ਲੱਗਦੀ।
ਸਮੇਂ ਦਾ ਮੈਨੂੰ ਸੌਖੀ ਜ਼ਿੰਦਗੀ ਮਿਲ ਗਈ, ਇਸ ਕਰਕੇ ਉਹ ਚੱਲ ਜਾਂਦੇ ਆ।
ਹਾਂ, ਵੀ ਮੈਨੂੰ ਸੌਖੀ ਹੋ ਗਈ। ਬਹੁਤੇ ਬੰਦੇ ਉਹੀ ਕੁਛ ਕਰਕੇ ਵੀ ਖੁਸ਼ ਨੇ।
ਅੱਛਾ, ਹਾਂ ਹਾਂ।
ਕਈ ਕਈ ਤਾਂ ਇਸ ਤਰ੍ਹਾਂ ਦੇ ਹੁੰਦੇ ਨੇ, ਪੱਕੇ ਉਹਨਾਂ ਕੋਲ ਲੱਗੇ ਦੇ ਵਿੱਚ ਅਫਸਰ ਜਾਂਦੇ ਨੇ, ਨਾਲ ਦੀ ਨਾਲ ਉਹਨਾਂ ਦੀ ਬਦਲੀ ਕਰਾ ਕੇ ਵੀ ਉੱਥੇ ਹੀ ਲੈ ਜਾਂਦੇ ਨੇ ਉਹਨਾਂ ਨੂੰ।
ਉਹ ਜਿੱਦਾਂ ਪੁਲਿਸ ਵਾਲੇ ਕਰਦੇ ਇੱਥੇ, ਇੱਕ ਐਸਐਸਪੀ ਬਦਲਿਆ, ਫੋਰਸ ਆਪਣੀ ਨਾਲ ਲੈ ਗਏ।
ਹਾਂ, ਬਸ ਇਸ ਤਰ੍ਹਾਂ ਵੀ ਹੁੰਦਾ ਹੈ, ਕਿਉਂਕਿ ਉਹ ਬੰਦੇ ਉਹਨਾਂ ਦੇ ਪੱਕੇ ਬਣ ਜਾਂਦੇ। ਕੁਝ ਬੰਦੇ ਇਹ ਵੀ ਹੁੰਦੇ ਆ, ਉਹ ਕਹਿੰਦੇ ਯਾਰ ਮੈਥੋਂ ਗਲਤ ਕੰਮ ਕਰਾਈ ਨਾ, ਮੈਂ ਕਿਉਂ ਉਹਨਾਂ ਦੇ ਉਹ ਕਰਾਂ। ਉਹ ਕਹਿੰਦੇ ਈਰਖਾ ਵੀ ਕਰਦੇ ਆ। ਇਹ ਈਰਖਾ ਦੀ ਵਜ੍ਹਾ ਨਾਲ ਕਈ ਵਾਰ ਲੜਾਈ ਵੀ ਹੁੰਦੀ ਹੈ, ਖਾਸਾ ਕੁਛ ਹੋ ਜਾਂਦਾ ਉੱਥੇ, ਇਹ ਵੀ ਚਾਹ ਹੋ ਜਾਂਦਾ ਹੈ।
ਅੱਛਾ, ਇੱਕ ਭੁਪਿੰਦਰ ਮੈਨੂੰ ਦੱਸੋ, ਤੁਸੀਂ ਜਿੱਦਾਂ ਦੱਸਿਆ ਜੰਮੂ ਕਸ਼ਮੀਰ ਤੁਸੀਂ ਡਿਊਟੀ ਤੇ ਰਹੇ, ਅਸਾਮ ਵਾਲੇ ਪਾਸੇ ਵੀ ਰਹੇ ਹੋ, ਫੌਜੀਆਂ ਬਾਰੇ ਇੱਕ ਗੱਲ ਕਹੀ ਜਾਂਦੀ ਆ ਕਿ ਫੌਜ ਭਾਵੇਂ ਕਿਸੇ ਮੁਲਕ ਦੀ ਹੋਵੇ, ਜਦੋਂ ਉਹਦਾ ਸਿਵਲੀਅਨ ਨਾਲ ਵਾਸਤਾ ਹੁੰਦਾ ਤੇ ਖਾਸ ਕਰਕੇ ਜਦੋਂ ਤੁਸੀਂ ਕਿਹਾ ਨਾ ਵੀ ਜਿੱਦਾਂ ਸਾਨੂੰ ਸਿਖਾਇਆ ਜਾਂਦਾ ਕਿ ਸਾਹਮਣੇ ਵਾਲਾ ਜਿਹੜਾ ਵੀ ਉਹ ਸਾਡਾ ਦੁਸ਼ਮਣ ਆ, ਤੇ ਜਿਹੜੇ ਆਮ ਸਿਵਲੀਅਨ ਹੁੰਦੇ ਆ ਜਿਹੜੇ ਉਹ, ਖਾਸ ਕਰਕੇ ਉਹਨਾਂ ਦੀਆਂ ਔਰਤਾਂ, ਇਹ ਗੱਲ ਬੜੀ ਕਹੀ ਜਾਂਦੀ ਆ ਕਿ ਜਿੱਥੇ ਇਦਾਂ ਦਾ ਡਿਸਟਰਬੈਂਸ ਹੁੰਦੀ ਆ ਉੱਥੇ ਰੇਪ ਬੜੇ ਹੁੰਦੇ ਆ, ਕਿਉਂਕਿ ਫੌਜੀ ਘਰਾਂ ਤੋਂ ਦੂਰ ਹੁੰਦੇ ਆ ਤੇ ਧੱਕੇਸ਼ਾਹੀ ਕਰ ਜਾਂਦੇ ਆ। ਇਹ ਤੁਹਾਨੂੰ ਲੱਗਦਾ ਕਿ ਇਹ ਝੂਠੇ ਦੋਸ਼ ਆ ਜਾਂ ਇਦਾਂ ਹੁੰਦਾ ਵੀ ਆ ਕਿ ਫੌਜੀ ਤਾਕਤ ਦੇ ਬਲ ਉਹਨਾਂ ਜਿੱਥੇ ਟੈਰਰਿਜ਼ਮ ਹੁੰਦਾ ਜਾਂ ਜਿੱਥੇ ਡਿਸਟਰਬੈਂਸ ਹੁੰਦੀ ਆ ਉੱਥੇ ਕੁਝ ਇਹੋ ਜਿਹਾ ਕੰਮ ਕਰ ਜਾਂਦੇ ਆ?
ਇਹ ਦੇਖੋ ਜੀ, ਤੁਸੀਂ ਲਗਭਗ ਤੁਸੀਂ ਗੱਲ ਸੁਣਿਆ ਵੀ ਹੈ, ਬਹੁਤ ਸਾਰੀਆਂ ਖਬਰਾਂ ਵੀ ਲੱਗਦੀਆਂ ਨੇ, ਬਹੁਤ ਕਹਿਣ ਦਾ ਮਤਲਬ ਬੰਦੇ ਨੇ ਕੋਰਟ ਮਾਰਸ਼ਲ ਵੀ ਹੋਏ ਨੇ ਇਸ ਵਿਸ਼ੇ ਦੇ ਉੱਤੇ। ਇਹ ਲਗਭਗ ਜੇ ਕਹਿ ਦਈਏ ਬਹੁਤ ਜਗ੍ਹਾ ਹੁੰਦਾ ਹੈ, ਕਿਉਂਕਿ ਦੇਖੋ ਮੈਂ ਨਾ ਜੇਐਂਡਕੇ ਦੇ ਵਿੱਚ ਮੈਂ ਖਾਸਾ ਕੁਛ ਸਿੱਖਿਆ, ਖਾਸਾ ਕੁਛ ਦੇਖਿਆ। ਉੱਥੇ ਸਰਚ ਆਪਰੇਸ਼ਨ ਚੱਲਦੇ ਨੇ ਜਦੋਂ ਘਰਾਂ 'ਚ ਜਾਂਦੇ ਨੇ, ਹਨਾ ਜੀ, ਉਦੋਂ ਬਹੁਤ ਕਹਿਣ ਦਾ ਮਤਲਬ ਮੈਂ ਧੱਕੇਸ਼ਾਹੀਆਂ ਤੋਂ ਨਹੀਂ ਕਹਿੰਦਾ ਵੀ ਉੱਥੇ ਗਲਤ ਹਰਕਤਾਂ ਉਹਨਾਂ ਨਾਲ ਹੁੰਦੀਆਂ ਵੀ ਨੇ, ਉਹਨਾਂ ਪਰਿਵਾਰਾਂ ਨਾਲ ਹੁੰਦੀਆਂ ਨੇ। ਦੇਖੋ ਮੈਂ ਇੱਕ ਇਹ ਗੱਲ ਕਰਦਾ ਸੀ ਵੀ ਇੱਕ ਬੱਚਾ ਹੈ ਨਾ, ਜਦੋਂ ਉਹਦੇ ਕਿਸੇ ਧੀ ਭੈਣ ਨਾਲ ਮੰਨ ਲਓ ਜਾਂ ਮਾਂ ਨਾਲ ਕੋਈ ਅਜਿਹੀ ਫੌਜੀ ਗਲਤ ਹਰਕਤ ਕਰਦਾ ਹੈ, ਹਨਾ ਜੀ, ਉਹਦੇ ਦਿਮਾਗ ਦੇ ਵਿੱਚ ਫੌਜੀ ਦੇ ਪ੍ਰਤੀ ਇੱਕ ਨਫ਼ਰਤ ਪੈਦਾ ਹੋ ਜਾਂਦੀ ਹੈ, ਹਨਾ। ਉਹ ਜੇਐਂਡਕੇ ਦੇ ਵਿੱਚ ਨਫ਼ਰਤ ਮੈਂ ਦੇਖੀ ਹੈ। ਮੈਂ ਬਹੁਤਿਆਂ ਨਾਲ ਬੱਚਿਆਂ ਨਾਲ ਉਹਨਾਂ ਸਿਵਲੀਅਨ ਹੁੰਦੇ ਸੀ ਗੱਲ ਵੀ ਕਰ ਦਿੰਦਾ ਸੀ, ਉਹ ਦੱਸਦੇ ਹੁੰਦੇ ਵੀ ਸਾਡੇ ਨਾਲ ਐਂ ਕਰਕੇ ਐਂ ਵੀ ਕਰਿਆ ਵੀ ਉਹ ਧੱਕੇ ਕਰਦੇ ਨੇ ਉਹ। ਇਹ ਵੀ ਹੁੰਦਾ, ਇਹ ਕੋਈ ਉਹ ਉਹਦੇ ਵਿੱਚ ਹੈਗੀ ਹੈ ਲਗਭਗ ਸੱਚਾਈ ਕਾਫੀ
ਕੱਲੀ ਭਾਰਤੀ ਫੌਜ ਦੀ ਗੱਲ ਨਹੀਂ ਜੀ, ਸਿਵਲਾਈਜ਼ਡ ਮੁਲਕਾਂ 'ਚ ਵੀ ਇਦਾਂ ਹੁੰਦਾ। ਅਮਰੀਕਨ ਗਏ ਆ ਅਫਗਾਨਿਸਤਾਨ ਦੂਜੇ ਥਾਂ, ਉਹਨਾਂ ਤੇ ਵੀ ਇਲਜ਼ਾਮ ਲੱਗਦੇ ਆ। ਰੀਸੈਂਟਲੀ ਅਸੀਂ ਦੇਖ ਰਹੇ ਆ ਇਜ਼ਰਾਈਲ 'ਚ ਜੋ ਕੁਝ ਹੋਇਆ, ਕੁਝ ਵੀਡੀਓ ਵਾਇਰਲ ਹੋਈਆਂ ਜਦੋਂ ਫੌਜੀ ਇਜ਼ਰਾਈਲ ਵਾਲੇ ਉਹਨਾਂ ਦੇ ਘਰਾਂ 'ਚ ਜਾਂਦੇ, ਫਲਸਤੀਨੀ ਔਰਤਾਂ ਦੀਆਂ ਜਿਹੜੀਆਂ ਅੰਡਰਵੀਅਰ ਹੁੰਦੇ ਥੱਲੇ ਪਾਉਣ ਵਾਲੀਆਂ ਚੀਜ਼ਾਂ, ਉਹਨਾਂ ਨੂੰ ਉੱਤੇ ਰੱਖ ਰੱਖ ਕੇ ਫੋਟੋ ਖਿਚਾ ਰਹੇ ਆ, ਇਦਾਂ ਦਾ ਕੁਝ ਕਰ ਰਹੇ ਆ। ਤੇ ਇਹ ਦੂਸ਼ਣ ਤੇ ਹਰ ਜਗ੍ਹਾ ਹੀ ਲੱਗਦੇ। ਖੈਰ ਚਲੋ ਆਪਾਂ ਇਸ ਪਾਸੇ ਜ਼ਿਆਦਾ ਨਹੀਂ ਜਾਂਦੇ। ਦੂਜਾ ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਕਿਉਂਕਿ ਲੇਖਕ ਵੀ ਹੋ, ਉਸ ਪਾਸੇ ਆਪਾਂ ਗੱਲ ਨਹੀਂ ਅਜੇ ਤੱਕ ਕੀਤੀ, ਤੇ ਲੇਖਕ ਬੜਾ ਸੈਂਸਿਟਿਵ ਹੁੰਦਾ, ਕਿਹਾ ਜਾਂਦਾ ਕਿ ਜਿਹੜਾ ਲੇਖਕ ਸਮਾਜ ਦੀ ਅਸਲ ਤਸਵੀਰ ਪੇਸ਼ ਕਰਦਾ ਆ, ਤੇ ਫੌਜੀ ਦੀ ਜ਼ਿੰਦਗੀ ਜਿਹੜੀ ਆ ਉਹ ਬੜੀ ਰੁੱਖੀ ਤੇ ਸਖਤ ਹੁੰਦੀ ਆ, ਤੇ ਦੋਵਾਂ ਦਾ ਬੈਲੈਂਸ ਕਿੱਦਾਂ ਰੱਖਿਆ, ਬੈਲੈਂਸ ਕਿੱਦਾਂ ਤੇ ਲਿਖਣ ਵਾਲੇ ਪਾਸੇ ਕਿੱਦਾਂ ਗਏ? ਹੁਣ ਉਸ ਪਾਸੇ ਆ ਜਾਈਏ, ਤੁਹਾਡੀ ਜਿਹੜੀ ਸਿਹਤ ਹੈ ਉਹ ਤੇ ਆਪਾਂ ਵੱਖਰੀ ਗੱਲ ਕਰਾਂਗੇ ਕਿਤੇ।